ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਇਆ ਅੱਜ ਦੀ ਨਵੀਂ ਕਹਾਣੀ। ਮੈਂ ਡਿਲੀਵਰੀ ਬੁਆਏ ਸੀ। ਸਵੇਰ ਤੋਂ ਸ਼ਾਮ ਤੱਕ ਮੇਰਾ ਇਹੀ ਕੰਮ ਸੀ ਤੇ ਮੈਂ ਮੋਟਰਸਾਈਕਲ ਬਹੁਤ ਹੀ ਤੇਜ਼ ਚਲਾਉਂਦਾ ਸੀ। ਇੱਥੇ ਦੂਸਰੇ ਡਿਲੀਵਰੀ ਬੁਆਏ ਦਿਨ ਦੇ 5 ਆਰਡਰ ਪੂਰੇ ਕਰਦੇ ਸੀ। ਮੈਂ 10 ਤੋਂ 12 ਡਿਲੀਵਰੀਆਂ ਕਰ ਦਿੰਦਾ ਸੀ। ਵੈਸੇ ਸਾਡੇ ਵਰਗੇ ਮੁੰਡਿਆਂ ਦਾ ਇੱਕੋ ਹੀ ਰੋਣਾ ਸੀ, ਬੇਰੁਜ਼ਗਾਰੀ ਤੇ ਗਰੀਬੀ, ਪਰ ਫਿਰ ਵੀ ਅਸੀਂ ਦੇਖਣ ਨੂੰ ਬਹੁਤ ਸੋਹਣੇ ਸੀ। ਬਸ ਜੇ ਮੈਂ ਯੂਨੀਫਾਰਮ ਨਾ ਪਾਉਂਦਾ ਹੁੰਦਾ ਤਾਂ ਬਹੁਤ ਸਾਰੀਆਂ ਕੁੜੀਆਂ ਮੇਰੇ ਤੇ ਮਰਦੀਆਂ ਹੁੰਦੀਆਂ। ਮੈਂ ਉਸੇ ਘਰ ਦੇ ਸਾਹਮਣੇ ਖੜ੍ਹਾ ਸੀ ਜੋ ਪਿਛਲੇ ਇੱਕ ਮਹੀਨੇ ਤੋਂ ਦੂਸਰੇ ਦਿਨ ਮੇਰੇ ਤੋਂ ਕੁਝ ਨਾ ਕੁਝ ਮੰਗਵਾਉਂਦੀ ਰਹਿੰਦੀ ਸੀ। ਬਹੁਤ ਸੋਹਣੀ ਕੁੜੀ ਸੀ। ਮੇਰੇ ਆਉਣ ਤੋਂ ਪਹਿਲਾਂ ਹੀ ਦਰਵਾਜ਼ਾ ਖੋਲ੍ਹ ਕੇ ਖੜ੍ਹੀ ਹੁੰਦੀ। ਜਿੱਦਾਂ ਹੀ ਮੇਰਾ ਮੋਟਰਸਾਈਕਲ ਖੜ੍ਹਾ ਹੁੰਦਾ, ਉਹਦੇ ਚਿਹਰੇ ਤੇ ਮੁਸਕਰਾਹਟ ਜਿਹੀ ਆ ਜਾਂਦੀ। ਮੈਂ ਉਹਦਾ ਸਮਾਨ ਉਹਨੂੰ ਫੜਾ ਦਿੰਦਾ ਤੇ ਉਹ ਮੈਨੂੰ ਬੜੀ ਪਿਆਰੀ ਜਿਹੀ ਮੁਸਕਰਾਹਟ ਨਾਲ ਦੇਖਦੀ ਸੀ। ਨਾਲ ਹੀ ਮੈਨੂੰ ਪੈਸੇ ਵੀ ਦੇ ਦਿੰਦੀ। ਮੈਂ ਧੰਨਵਾਦ ਕਿਹਾ ਕਿ ਉੱਥੋਂ ਚਲਾ ਜਾਂਦਾ ਸੀ। ਤੇ ਪਿਛਲੇ 2 ਮਹੀਨਿਆਂ ਤੋਂ ਇੱਦਾਂ ਹੀ ਹੋ ਰਿਹਾ ਸੀ। ਕਦੀ ਪੀਜ਼ੇ, ਬਰਗਰ ਤੇ ਕਦੀ ਹੋਰ ਸਮਾਨ ਮੰਗਵਾ ਲੈਂਦੀ ਸੀ। ਮੇਰਾ ਫੋਨ ਨੰਬਰ ਉਹਨੇ ਲੈ ਲਿਆ ਸੀ। ਜਦੋਂ ਦੂਜੀ ਵਾਰ ਵੀ ਉਹਦਾ ਹੀ ਆਰਡਰ ਸੀ, ਮੈਂ ਉਹਦੇ ਘਰ ਦੇਣ ਗਿਆ। ਕਹਿਣ ਲੱਗੀ, ਹਰ ਵਾਰ ਇੱਕ ਨਵਾਂ ਡਿਲੀਵਰੀ ਬੁਆਏ ਆਉਂਦਾ ਤੇ ਮੇਰੇ ਘਰ ਦਾ ਰਸਤਾ ਉਹਨੂੰ ਯਾਦ ਨਹੀਂ ਹੁੰਦਾ। ਕਈ ਕਈ ਘੰਟੇ ਮੈਨੂੰ ਸਮਝਾਉਣ ਲਈ ਲੱਗ ਜਾਂਦੇ ਆ ਕਿ ਇੱਧਰ ਨੂੰ ਮੁੜ ਜਾਓ, ਸਿੱਧੇ ਆਓ, ਕਾਲੇ ਰੰਗ ਦਾ ਗੇਟ ਆ, ਬਾਹਰ ਰੁਕ ਜਾਓ। ਪਰ ਉਸ ਕਮੀਨਿਆਂ ਨੂੰ ਤਾਂ ਘਰ ਦਾ ਰਸਤਾ ਹੀ ਪਤਾ ਨਹੀਂ ਲੱਗਦਾ। ਇੱਦਾਂ ਕਰੋ ਕਿ ਮੈਨੂੰ ਆਪਣਾ ਨੰਬਰ ਦੇ ਦਿਓ, ਮੈਂ ਤੁਹਾਨੂੰ ਹੀ ਬੁਲਾ ਲਿਆ ਕਰੂੰਗੀ। ਅੱਖ ਮਾਰ ਕੇ ਮੈਨੂੰ ਕਹਿੰਦੀ ਕਿ ਤੁਹਾਡੀ ਮਿਹਨਤ ਦੇ ਨਾਲ 50 ਰੁਪਏ ਤੁਹਾਨੂੰ ਵੱਧ ਦੇਊਂਗੀ। ਮੈਂ ਮੁਸਕਰਾ ਕੇ ਕਿਹਾ, ਠੀਕ ਆ ਜੀ। ਮੇਰਾ ਘਰ ਵੀ ਉਸੇ ਕੁੜੀ ਦੇ ਘਰ ਦੇ ਏਰੀਏ ਦੇ ਵਿੱਚ ਹੀ ਸੀ। ਮੈਂ ਸੋਚਿਆ ਕਿ ਇੰਨੇ ਕੁ ਪੈਸਿਆਂ ਵਿੱਚ ਸਮਾਨ ਵੀ ਤਾਂ ਲਾਗੇ ਹੀ ਦੇਣਾ ਪਊਗਾ, ਦੂਰ ਨਹੀਂ ਜਾਣਾ ਪਊਗਾ ਤੇ ਪੈਸੇ ਵੀ ਜ਼ਿਆਦਾ ਮਿਲ ਜਾਣਗੇ। ਉਹ ਕੁੜੀ ਬਹੁਤ ਜ਼ਿਆਦਾ ਸੋਹਣੀ ਸੀ। ਮੈਂ ਵੀ ਦਿਲ ਦਾ ਮਾੜਾ ਨਹੀਂ ਸੀ, ਪਰ ਸਾਹਮਣੇ ਵਾਲੀ ਜਦੋਂ ਆਪ ਹੀ ਆਪਣਾ ਆਪ ਦਿਖਾਉਂਦੀ ਹੋਵੇ ਤਾਂ ਫਿਰ ਫ੍ਰੀ ਦੀ ਸ਼ਰਾਬ ਕੋਈ ਨਹੀਂ ਛੱਡਦਾ। 2 ਮਹੀਨੇ ਮੈਂ ਉਸ ਖੂਬਸੂਰਤ ਕੁੜੀ ਨੂੰ ਵੱਖਰੀਆਂ ਵੱਖਰੀਆਂ ਚੀਜ਼ਾਂ ਦਿੰਦਾ ਸੀ, ਇਸ ਲਈ ਉਹਦੇ ਨਾਲ ਗੱਲਬਾਤ ਵੀ ਹੋ ਜਾਂਦੀ ਸੀ। ਹੁਣ ਤਾਂ ਮੇਰੇ ਨਾਲ ਬਹੁਤ ਖੁੱਲ੍ਹ ਗਈ ਸੀ, ਮੇਰੇ ਨਾਲ ਗੱਲਾਂ ਕਰਦੀ ਰਹਿੰਦੀ ਸੀ। ਇੱਕ ਵਾਰੀ ਸਰਦੀਆਂ ਦੀ ਰਾਤ ਸੀ, ਉਹ 10 ਵੱਜ ਗਏ ਸੀ। ਉਹਨੇ ਮੈਨੂੰ ਫੋਨ ਕੀਤਾ। ਉਸ ਵਕਤ ਮੈਂ ਹਜੇ ਘਰ ਹੀ ਪਹੁੰਚਿਆ ਸੀ। ਰੋਟੀ ਖਾ ਕੇ ਮੈਂ ਰਜਾਈ ਵਿੱਚ ਵੜ ਗਿਆ। ਮੈਂ ਆਪਣੀ ਛੋਟੀ ਭੈਣ ਨੂੰ ਕਿਹਾ ਕਿ ਮੈਨੂੰ ਥੋੜ੍ਹੀ ਜਿਹੀ ਚਾਹ ਬਣਾ ਦੇ। ਮੈਂ ਰਜਾਈ ਵਿੱਚ ਵੜ ਕੇ ਚਾਹ ਪੀ ਰਿਹਾ ਸੀ ਕਿ ਉਹਨੇ ਮੈਨੂੰ ਫੋਨ ਕੀਤਾ। ਮੈਂ ਟਾਈਮ ਦੇਖਿਆ ਤਾਂ ਰਾਤ ਦੇ 10 ਕੁ ਵਜੇ ਸੀ। ਮੈਂ ਅਜੀਬ ਜਿਹਾ ਮੂੰਹ ਬਣਾਇਆ ਕਿ ਇਹ ਕਿਹੜਾ ਸਮਾਂ, ਜ਼ਰੂਰ ਕੁਝ ਨਾ ਕੁਝ ਮੇਰੇ ਤੋਂ ਮੰਗਵਾਊਗੀ। ਮੈਂ ਫੋਨ ਚੁੱਕਿਆ ਤਾਂ ਉਹ ਚੀਕ ਕੇ ਮੈਨੂੰ ਕਹਿਣ ਲੱਗੀ ਕਿ ਮੇਰਾ ਪੀਜ਼ਾ ਖਾਣ ਨੂੰ ਦਿਲ ਕਰਦਾ।
ਪਲੀਜ਼ ਮੈਨੂੰ ਪੀਜ਼ਾ ਲਿਆ ਕੇ ਦਿਓ। ਮੈਂ ਉਹਨੂੰ ਕਿਹਾ ਕਿ ਟਾਈਮ ਦੇਖ, ਇੰਨੀ ਠੰਡ ਹੋ ਰਹੀ ਆ, ਮੈਂ ਹਜੇ ਰਜਾਈ ਵਿੱਚ ਵੜ ਕੇ ਹੀ ਬੈਠਿਆ ਤੇ ਗਰਮਾ ਗਰਮ ਚਾਹ ਪੀ ਰਿਹਾ। ਤੂੰ ਹੀ ਦੱਸ ਮੈਨੂੰ ਕਿ ਇੱਦਾਂ ਦੀ ਹਾਲਤ ਵਿੱਚ ਮੈਂ ਰਜਾਈ ਨੂੰ ਛੱਡ ਕੇ, ਗਰਮ ਗਰਮ ਚਾਹ ਛੱਡ ਕੇ ਤੇਰੇ ਲਈ ਪੀਜ਼ਾ ਲੈ ਕੇ ਆ ਸਕਦਾ। ਜਿੰਨੀ ਉਹ ਮੇਰੇ ਨਾਲ ਖੁੱਲ੍ਹ ਗਈ ਸੀ, ਮੈਂ ਵੀ ਉਹਦੇ ਨਾਲ ਕਦੀ-ਕਦੀ ਮਜ਼ਾਕ ਕਰ ਲੈਂਦਾ ਸੀ। ਉਹ ਕਹਿਣ ਲੱਗੀ ਕਿ ਬਹੁਤ ਭੁੱਖ ਲੱਗੀ ਹੋਈ ਆ, ਅੱਜ ਘਰ ਦਾਲ ਬਣੀ ਸੀ, ਮੈਨੂੰ ਬਿਲਕੁਲ ਵੀ ਪਸੰਦ ਨਹੀਂ, ਮੈਂ ਸਵੇਰ ਦਾ ਕੁਝ ਵੀ ਨਹੀਂ ਖਾਧਾ। ਜੇ ਤੂੰ ਮੈਨੂੰ ਪੀਜ਼ਾ ਲਿਆ ਕੇ ਦੇ ਦੇਊਂਗਾ ਤਾਂ ਮੈਂ ਤੈਨੂੰ ਅਲੱਗ 200 ਰੁਪਏ ਦੇ ਦੇਊਂਗੀ। ਮੈਂ ਕਿਹਾ ਕਿ ਸਿਰਫ 200 ਦਾ ਕਰਕੇ ਮੈਂ ਆਪਣੀ ਰਜਾਈ ਨਹੀਂ ਛੱਡ ਸਕਦਾ। ਉਹ ਹੱਸਣ ਲੱਗ ਪਈ ਤੇ ਕਹਿਣ ਲੱਗੀ, 200 ਰੁਪਏ ਦੇ ਦੇਊਂਗੀ, ਜੇ ਨਹੀਂ ਤਾਂ ਚੱਲ 500 ਲੈ ਲਈਂ। ਮੈਂ ਕਿਹਾ, ਅੱਛਾ ਠੀਕ ਆ, ਮੈਂ ਆ ਰਿਹਾ। ਤਾਂ ਉਹ ਕਹਿਣ ਲੱਗੀ, ਸੋ ਸਵੀਟ ਆਫ you. ਇਹ ਕਹਿ ਕੇ ਉਹਨੇ ਫੋਨ ਕੱਟ ਦਿੱਤਾ। ਉਹਦੀ ਗੱਲ ਸੁਣ ਕੇ ਮੈਂ ਮੁਸਕਰਾ ਪਿਆ, ਪਰ ਮੈਨੂੰ ਨਹੀਂ ਪਤਾ ਸੀ ਕਿ ਜਦੋਂ ਮੈਂ ਉਹਦੇ ਘਰ ਜਾਊਂਗਾ ਤੇ ਅੱਜ ਇੰਨਾ ਵੱਡਾ ਧਮਾਕਾ ਹੋਣ ਵਾਲਾ ਸੀ। ਮੈਂ ਸੋਚਿਆ ਕਿ ਰਾਜੂ ਚੱਲ ਰਜਾਈ ਛੱਡ। ਮੈਨੂੰ ਰਜਾਈ ਵਿੱਚੋਂ ਨਿਕਲਣ ਨੂੰ ਥੋੜ੍ਹੀ ਜਿਹੀ ਤਕਲੀਫ ਹੋਈ, ਪਰ ਉਹ ਸੋਹਣੀ ਕੁੜੀ, ਲੰਬੇ ਵਾਲ, ਕਿਉਂਕਿ ਅਕਸਰ ਹੀ ਵਾਲ ਖੋਲ੍ਹ ਕੇ ਉਹ ਦਰਵਾਜ਼ੇ ਤੇ ਖੜ੍ਹ ਕੇ ਮੇਰਾ ਇੰਤਜ਼ਾਰ ਕਰ ਰਹੀ ਹੁੰਦੀ ਸੀ। ਮੇਰੇ ਲਈ ਸ਼ਾਇਦ ਤਿਆਰ ਵੀ ਹੁੰਦੀ ਸੀ, ਕਿਉਂਕਿ ਮੈਂ ਵੀ ਉਹਨੂੰ ਜਦੋਂ ਕੋਈ ਸਮਾਨ ਦੇਣ ਜਾਂਦਾ ਤਾਂ ਇੱਕਦਮ ਤਿਆਰ ਬਰ ਤਿਆਰ ਖੜ੍ਹੀ ਹੁੰਦੀ ਸੀ। ਉਹਨੇ ਥੋੜ੍ਹਾ ਥੋੜ੍ਹਾ ਮੇਕਅਪ ਕੀਤਾ ਹੁੰਦਾ ਸੀ। ਪਤਾ ਨਹੀਂ ਕਿਉਂ ਮੈਨੂੰ ਇੱਦਾਂ ਲੱਗਦਾ ਸੀ ਕਿ ਜਿੱਦਾਂ ਉਹ ਮੈਨੂੰ ਪਸੰਦ ਕਰਨ ਲੱਗ ਪਈ ਆ, ਪਰ ਮੇਰੀ ਹੈਸੀਅਤ ਤੋਂ ਜ਼ਿਆਦਾ ਸੀ। ਉਹ ਚੰਗੇ ਘਰ ਨਾਲ ਸੰਬੰਧ ਰੱਖਦੀ ਸੀ ਤੇ ਬਹੁਤ ਸੋਹਣੀ ਸੀ। ਫਿਰ ਮੇਰੇ ਵਰਗੇ ਡਿਲੀਵਰੀ ਬੁਆਏ ਨਾਲ ਕਿਉਂ ਪਿਆਰ ਕਰਨ ਲੱਗ ਗਈ? ਉਹਨੂੰ ਤਾਂ ਚਾਹੁਣ ਵਾਲੇ ਬਹੁਤ ਹੋਣਗੇ। ਮੈਂ ਸੋਚਿਆ ਕਿ ਪਿਆਰ ਕਿੱਥੇ ਕੋਠੀਆਂ ਕਾਰਾਂ ਦੇਖਦਾ, ਇੰਨਾ ਜ਼ਿਆਦਾ ਵੀ ਅਮੀਰ ਨਹੀਂ ਆ, ਬਸ ਇੰਨਾ ਹੀ ਸੀ ਕਿ ਮੇਰੇ ਤੋਂ ਥੋੜ੍ਹੀ ਜਿਹੀ ਅਮੀਰ ਸੀ। ਮੈਂ ਤਾਂ ਇੱਕ ਸਧਾਰਨ ਜਿਹੇ ਪਰਿਵਾਰ ਦਾ ਮੁੰਡਾ ਸੀ ਤੇ ਬਹੁਤ ਛੋਟੇ ਜਿਹੇ ਘਰ ਵਿੱਚ ਰਹਿੰਦਾ ਸੀ। ਮੇਰਾ ਘਰ ਵੀ ਆਪਣਾ ਨਹੀਂ ਸੀ, ਕਿਰਾਏ ਤੇ ਸੀ। ਇੱਦਾਂ ਲੱਗਦਾ ਸੀ ਕਿ ਜ਼ਿੰਦਗੀ ਸਾਰੀ ਹੁਣ ਇੱਥੇ ਹੀ ਆ ਕੇ ਖਤਮ ਹੋ ਗਈ ਆ। ਸ਼ਾਇਦ ਇਹ ਮੇਰੀ ਸੋਚ ਸੀ, ਕਿਉਂਕਿ ਮੇਰੇ ਮਾਂ-ਪਿਓ ਇਸੇ ਹਾਲ ਵਿੱਚ ਹੀ ਖੁਸ਼ ਸੀ। ਤਿੰਨੋਂ ਟਾਈਮ ਅਸੀਂ ਰੱਜ ਕੇ ਰੋਟੀ ਖਾਂਦੇ ਸੀ ਤੇ ਰੱਬ ਦਾ ਧੰਨਵਾਦ ਕਰਦੇ ਸੀ। ਪਰ ਮੈਂ ਆਪਣੇ ਹਾਲਾਤਾਂ ਤੋਂ ਤਾਂ ਬਿਲਕੁਲ ਖੁਸ਼ ਨਹੀਂ ਸੀ। ਮੈਂ ਆਪਣੇ ਮਾਂ-ਪਿਓ ਦਾ ਇਕਲੌਤਾ ਸਹਾਰਾ ਸੀ। ਮੇਰੇ ਪਾਪਾ ਦੀ ਮੁਹੱਲੇ ਵਿੱਚ ਇੱਕ ਮਠਿਆਈ ਦੀ ਦੁਕਾਨ ਸੀ, ਪਰ ਮੈਨੂੰ ਇਸ ਕੰਮ ਤੋਂ ਬਹੁਤ ਖਿਝ ਚੜ੍ਹਦੀ ਸੀ। ਪਾਪਾ ਕਹਿੰਦੇ ਸੀ ਕਿ ਮੇਰੇ ਨਾਲ ਹੀ ਦੁਕਾਨ ਤੇ ਆਇਆ ਕਰ ਤੇ ਹਲਵਾਈ ਦਾ ਕੰਮ ਕਰਿਆ ਕਰ, ਪਰ ਮੈਂ ਸਾਫ਼ ਮਨ੍ਹਾ ਕਰ ਦਿੱਤਾ ਸੀ ਕਿ ਮੈਂ ਇਹ ਕੰਮ ਨਹੀਂ ਕਰਨਾ। ਮੇਰੀਆਂ ਤਿੰਨ ਭੈਣਾਂ ਸੀ। ਘਰ ਵਿੱਚ ਸਿਰਫ ਦੋ ਹੀ ਕਮਰੇ ਸੀ। ਇੱਕ ਕਮਰੇ ਵਿੱਚ ਮੰਮੀ ਪਾਪਾ ਹੁੰਦੇ ਸੀ ਤੇ ਦੂਜੇ ਕਮਰੇ ਵਿੱਚ ਮੈਂ ਤੇ ਮੇਰੀਆਂ ਭੈਣਾਂ। ਇਸ ਲਈ ਮੈਂ ਇੱਕ ਸਾਈਡ ਤੇ ਬਾਹਰ ਹੀ ਬਰਾਂਡੇ ਵਿੱਚ ਪਿਆ ਹੁੰਦਾ ਸੀ। ਮੇਰੀ ਮਾਂ ਮੰਜੇ ਤੇ ਬਿਸਤਰਾ ਵਿਛਾ ਕੇ ਦੇ ਦਿੰਦੀ ਸੀ ਤੇ ਮੈਂ ਆਪਣੀ ਸਰਦੀਆਂ ਗਰਮੀਆਂ ਉੱਥੇ ਹੀ ਲੰਘਾਉਂਦਾ ਸੀ। ਮੇਰੀ ਮਾਂ ਨੇ ਕਮੇਟੀ ਚੁੱਕੀ ਤੇ ਮੈਨੂੰ ਇੱਕ ਮੋਟਰਸਾਈਕਲ ਲੈ ਦਿੱਤਾ।
ਡਿਲੀਵਰੀ ਬੁਆਏ ਬਣਨਾ ਮੈਨੂੰ ਬਹੁਤ ਪਸੰਦ ਸੀ। ਮੈਂ ਚਾਹ ਪੀ ਕੇ ਰਜਾਈ ਵਿੱਚੋਂ ਉੱਠ ਕੇ ਆਪਣੀ ਜੈਕਟ ਪਾਈ। ਮੇਰੀ ਜੇਬ ਵਿੱਚ 500 ਰੁਪਏ ਸੀ। ਮੈਂ ਵੱਡੇ ਸਾਈਜ਼ ਦਾ ਪੀਜ਼ਾ ਲਿਆ ਤੇ ਜੋਤੀ ਦੇ ਘਰ ਦੇ ਸਾਹਮਣੇ ਜਾ ਕੇ ਉਹਨੂੰ ਫੋਨ ਕਰ ਦਿੱਤਾ। ਉਹ ਕਹਿਣ ਲੱਗੀ ਕਿ ਆਉਣ ਲੱਗੀ ਆਂ, ਬਾਹਰ ਹੀ ਖੜ੍ਹਾ ਰਹਿ। ਮੈਂ ਟਾਈਮ ਦੇਖ ਰਿਹਾ ਸੀ, ਪਰ 10 ਮਿੰਟ ਹੋ ਗਏ ਸੀ, ਉਹ ਨਹੀਂ ਆਈ ਸੀ। ਮੈਂ ਦੁਬਾਰਾ ਫੋਨ ਕੀਤਾ ਤਾਂ ਉਹਨੇ ਨਹੀਂ ਚੁੱਕਿਆ। ਮੈਨੂੰ ਇੰਨੀ ਠੰਡ ਲੱਗ ਰਹੀ ਸੀ ਕਿ ਮੈਂ ਆਪਣੇ ਦੋਨਾਂ ਹੱਥਾਂ ਨੂੰ ਮਲ ਰਿਹਾ ਸੀ ਉਹਨੂੰ ਗਰਮ ਕਰਨ ਲਈ। ਮੇਰੇ ਮੂੰਹ ਵਿੱਚੋਂ ਵੀ ਭਾਫ਼ ਨਿਕਲ ਰਹੀ ਸੀ। ਮੈਂ ਇੰਨੀ ਠੰਡ ਵਿੱਚ ਕੰਬ ਰਿਹਾ ਸੀ। ਮੈਨੂੰ ਸੀ ਕਿ ਜਲਦੀ ਤੋਂ ਜਲਦੀ ਉਹ ਆ ਜਾਵੇ ਤੇ ਮੈਂ ਉਹਨੂੰ ਪੀਜ਼ਾ ਦੇ ਕੇ ਆਪਣੇ ਘਰ ਚਲਾ ਜਾਵਾਂ। ਪਤਾ ਨਹੀਂ ਉਹਨੂੰ ਵਿਚਾਰੀ ਨੂੰ ਕਿੰਨੀ ਭੁੱਖ ਲੱਗੀ ਹੋਊਗੀ। ਉਹਨੇ ਰਾਤ ਦੇ 10 ਵਜੇ ਪੀਜ਼ਾ ਮੰਗਵਾਇਆ ਸੀ। ਬਹੁਤ ਦੇਰ ਹੋ ਗਈ ਸੀ, ਉਹ ਨਹੀਂ ਆਈ ਤਾਂ ਮੈਂ ਆਪਣੀ ਬਾਈਕ ਤੋਂ ਉਤਰਿਆ ਤੇ ਪੀਜ਼ਾ ਲੈ ਕੇ ਡੋਰ ਬੈਲ ਵਜਾ ਦਿੱਤੀ। ਕੁਝ ਦੇਰ ਬਾਅਦ ਜਦੋਂ ਦਰਵਾਜ਼ਾ ਖੁੱਲ੍ਹਿਆ ਤਾਂ ਸਾਹਮਣੇ ਇੱਕ ਵੱਡੀ ਉਮਰ ਦਾ ਬੰਦਾ ਖੜ੍ਹਾ ਸੀ, ਜੋ ਮੈਨੂੰ ਗੁੱਸੇ ਨਾਲ ਘੂਰ ਰਿਹਾ ਸੀ ਤੇ ਉਹਦੇ ਪਿੱਛੇ ਹੀ ਜੋਤੀ ਡਰੀ ਸਹਿਮੀ ਖੜ੍ਹੀ ਸੀ। ਉਹ ਕਹਿਣ ਲੱਗਾ ਕਿ ਕੀ ਗੱਲ ਆ, ਇਹ ਕਿਹੜਾ ਤਰੀਕਾ ਰਾਤ ਦੇ 10 ਵਜੇ ਲੋਕਾਂ ਨੂੰ ਡਿਸਟਰਬ ਕਰਨ ਦਾ? ਉਸ ਬੰਦੇ ਦੀ ਗੱਲ ਸੁਣ ਕੇ ਮੈਂ ਹੈਰਾਨ ਜਿਹਾ ਹੋ ਗਿਆ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਉਹਨੂੰ ਕੀ ਜਵਾਬ ਦੇਵਾਂ। ਮੈਂ ਚੁੱਪ ਕਰਕੇ ਖੜ੍ਹਾ ਦੇਖ ਰਿਹਾ ਸੀ ਤੇ ਉਹ ਮੈਨੂੰ ਗੁੱਸੇ ਵਿੱਚ ਪੁੱਛਣ ਲੱਗਾ ਕਿ ਤੂੰ ਕੌਣ ਆ? ਮੈਂ ਇੱਕ ਨਜ਼ਰ ਨਾਲ ਜੋਤੀ ਵੱਲ ਦੇਖਿਆ। ਮੈਂ ਉਹਨੂੰ ਕਿਹਾ ਕਿ ਮੈਂ ਡਿਲੀਵਰੀ ਬੁਆਏ ਹਾਂ, ਪੀਜ਼ਾ ਮੰਗਵਾਇਆ ਸੀ ਤੁਸੀਂ। ਉਹ ਕਹਿਣ ਲੱਗਾ ਕਿ ਕਿਸ ਨੇ ਮੰਗਵਾਇਆ ਸੀ ਪੀਜ਼ਾ? ਮੈਂ ਤਾਂ ਨਹੀਂ ਮੰਗਵਾਇਆ। ਜੋਤੀ ਪਿੱਛੇ ਖੜ੍ਹੀ ਨਾਂਹ ਵਿੱਚ ਸਿਰ ਹਿਲਾਉਣ ਲੱਗੀ ਕਿ ਮੈਂ ਨਾ ਦੱਸਾਂ ਕਿ ਪੀਜ਼ਾ ਉਹਨੇ ਮੰਗਵਾਇਆ। ਮੈਂ ਉਹਦਾ ਮਕਾਨ ਨੰਬਰ ਦੇਖ ਕੇ ਅਗਲੇ ਘਰ ਦਾ ਨੰਬਰ ਬੋਲ ਦਿੱਤਾ। ਉਹ ਕਹਿਣ ਲੱਗਾ ਕਿ ਸਾਡਾ ਮਕਾਨ ਨੰਬਰ ਨਹੀਂ ਆ, ਇੱਥੋਂ ਜਾਓ। ਉਹ ਬੁੱਢਾ ਬੜਬੜਾਉਂਦੇ ਹੋਏ ਗੇਟ ਬੰਦ ਕਰਕੇ ਜਾਣ ਲੱਗਾ, ਲੇਕਿਨ ਮੈਂ ਜਲਦੀ ਕਿਹਾ ਕਿ ਉਹਨੂੰ ਵੀ ਪੁੱਛ ਚੁੱਕਿਆ, ਪਰ ਉਹ ਕਹਿ ਰਹੇ ਆ ਕਿ ਤੁਸੀਂ ਮੰਗਵਾਇਆ। ਤਾਂ ਮੈਂ ਕਿਹਾ ਕਿ ਦੇਖੋ, ਮੈਂ ਗਰੀਬ ਮੁੰਡਾ, ਸ਼ਾਇਦ ਮੇਰੇ ਨਾਲ ਕਿਸੇ ਨੇ ਸ਼ਰਾਰਤ ਕੀਤੀ ਆ। ਮੈਂ ਇਹ ਵੱਡੇ ਸਾਈਜ਼ ਦਾ ਪੀਜ਼ਾ ਅਫੋਰਡ ਨਹੀਂ ਕਰ ਸਕਦਾ। ਜਿਹਨੇ ਵੀ ਇਹ ਪੀਜ਼ਾ ਮੰਗਵਾਇਆ, ਉਹਨੇ ਸ਼ਾਇਦ ਐਡਰੈਸ ਗਲਤ ਦੇ ਦਿੱਤਾ, ਇਸ ਲਈ ਤੁਸੀਂ ਇਹ ਪੀਜ਼ਾ ਰੱਖ ਲਓ ਤਾਂ ਮੇਰੇ ਪੈਸੇ ਬਚ ਜਾਣਗੇ। ਮੈਂ ਬੜੀ ਮਾਸੂਮ ਜਿਹੀ ਸ਼ਕਲ ਬਣਾਈ ਹੋਈ ਸੀ। ਮੈਂ ਚਾਹੁੰਦਾ ਸੀ ਕਿ ਜੋਤੀ ਪੀਜ਼ਾ ਖਾ ਲਵੇ, ਕਿਉਂਕਿ ਉਹਨੇ ਸਵੇਰ ਦੀ ਰੋਟੀ ਨਹੀਂ ਖਾਧੀ ਸੀ। ਉਹ ਬੰਦਾ ਕੁਝ ਦੇਰ ਤੱਕ ਮੈਨੂੰ ਦੇਖਦਾ ਰਿਹਾ ਤੇ ਫਿਰ ਕਹਿਣ ਲੱਗਾ, ਕਿੰਨੇ ਦਾ? ਮੈਂ ਕਿਹਾ ਕਿ 500 ਰੁਪਏ ਦਾ। ਉਹਨੇ ਆਪਣੀ ਜੇਬ ਵਿੱਚੋਂ 500 ਰੁਪਏ ਕੱਢ ਕੇ ਮੈਨੂੰ ਦਿੱਤੇ ਤੇ ਪੀਜ਼ਾ ਲੈ ਕੇ ਅੰਦਰ ਚਲਾ ਗਿਆ। ਇਸ ਤੋਂ ਪਹਿਲਾਂ ਮੈਂ ਮੋਟਰਸਾਈਕਲ ਲੈ ਕੇ ਪਿੱਛੇ ਨੂੰ ਮੁੜਦਾ, ਮੈਨੂੰ ਉਸ ਘਰ ਵਿੱਚੋਂ ਰੌਲੇ ਦੀ ਆਵਾਜ਼ ਆਈ। ਉਹ ਬੰਦਾ ਜੋਤੀ ਨੂੰ ਕਹਿਣ ਲੱਗਾ ਕਿ ਸ਼ੁਕਰ ਕਰੋ ਉਹ ਮੁੰਡਾ ਕਿਸੇ ਹੋਰ ਦਾ ਆਰਡਰ ਲੈ ਆਇਆ ਸੀ, ਪਰ ਜੇ ਮੈਨੂੰ ਪਤਾ ਲੱਗਿਆ ਕਿ ਤੂੰ ਪੀਜ਼ਾ ਮੰਗਵਾਇਆ ਤਾਂ ਮੈਂ ਤੈਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਾ ਸੀ। ਅੱਜ ਕੱਲ੍ਹ ਮੈਂ ਦੇਖ ਰਿਹਾ ਕਿ ਤੈਨੂੰ ਬਾਹਰ ਦੇ ਆਰਡਰ ਕੁਝ ਜ਼ਿਆਦਾ ਹੀ ਪਸੰਦ ਆਉਣ ਲੱਗ ਪਏ।
ਜੋ ਕਿ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਸ਼ਰੀਫ ਘਰ ਦੀਆਂ ਕੁੜੀਆਂ ਦੇ ਲੱਛਣ ਨਹੀਂ ਹੁੰਦੇ ਕਿ ਉਹ ਹਰ ਦੂਜੇ ਤੀਜੇ ਦਿਨ ਡਿਲੀਵਰੀ ਬੁਆਏ ਕੋਲੋਂ ਆਪਣੇ ਖਾਣ ਲਈ ਕੁਝ ਮੰਗਵਾਉਣ। ਤੂੰ ਮੇਰੇ ਘਰ ਦੀ ਨੂੰਹ ਆ ਤੇ ਮੇਰੇ ਘਰ ਦੇ ਇੱਜ਼ਤ ਆ। ਜੇ ਤੂੰ ਏਦਾਂ ਦੀ ਕੋਈ ਹਰਕਤ ਕੀਤੀ ਤਾਂ ਮੈਂ ਤੇਰੇ ਘਰ ਵਾਲੇ ਨੂੰ ਯਾਨੀ ਕਿ ਗੋਪੀ ਨੂੰ ਫੋਨ ਕਰਕੇ ਇੰਗਲੈਂਡ ਤੋਂ ਘਰ ਬੁਲਾਊਂਗਾ ਤੇ ਤੇਰੇ ਪੇਕਿਆਂ ਦੇ ਜਾ ਕੇ ਤੇਰੀਆਂ ਸਾਰੀਆਂ ਸ਼ਿਕਾਇਤਾਂ ਦੱਸ ਦੇਊਂਗਾ ਕਿ ਇਹ ਆਪਣਾ ਪੀਜ਼ਾ ਲੈ ਤੇ ਆਪਣੇ ਕੋਲ ਹੀ ਰੱਖ, ਮੈਂ ਤਾਂ ਨਹੀਂ ਖਾਂਦਾ। ਇਹ ਸੁਣ ਕੇ ਮੇਰਾ ਦਿਮਾਗ ਘੁੰਮ ਗਿਆ ਕਿ ਜੋਤੀ ਵਿਆਹੀ ਹੋਈ ਆ। ਇਹ ਸੋਚ ਕੇ ਪਤਾ ਨਹੀਂ ਕਿਉਂ ਮੈਂ ਉਦਾਸ ਜਿਹਾ ਹੋ ਗਿਆ। ਸ਼ਾਇਦ ਮੈਂ ਜੋਤੀ ਦੇ ਲਈ ਆਪਣੀ ਅੱਖ ਵਿੱਚੋਂ ਬਹੁਤ ਸੁਪਨੇ ਦੇਖੇ ਸੀ। ਉਸ ਬੰਦੇ ਦੀ ਗੱਲ ਸੁਣ ਕੇ ਮੈਨੂੰ ਅੰਦਾਜ਼ਾ ਹੋ ਗਿਆ ਸੀ ਕਿ ਉਹ ਜੋਤੀ ਦਾ ਸਹੁਰਾ ਬਹੁਤ ਹੀ ਗੁੱਸੇ ਸੁਭਾਅ ਵਾਲਾ। ਉਹ ਵਿਚਾਰੀ ਪਤਾ ਨਹੀਂ ਕਿੱਦਾਂ ਆਪਣੀ ਜ਼ਿੰਦਗੀ ਗੁਜ਼ਾਰ ਰਹੀ ਆ। ਸ਼ਾਇਦ ਉਹਦਾ ਘਰ ਵਾਲਾ ਬਾਹਰਲੇ ਦੇਸ਼ ਰਹਿੰਦਾ, ਤਾਂ ਹੀ ਅੰਕਲ ਕਹਿ ਰਿਹਾ ਕਿ ਗੋਪੀ ਨੂੰ ਘਰ ਬੁਲਾ ਕੇ ਤੇਰੀਆਂ ਸ਼ਿਕਾਇਤਾਂ ਦੱਸ ਦੇਊਂਗਾ ਤੇ ਪੇਕਿਆਂ ਨੂੰ ਵੀ ਦੱਸ ਦੇਊਂਗਾ। ਮੇਰੇ ਦਿਲ ਵਿੱਚ ਜੋਤੀ ਦੇ ਲਈ ਹਮਦਰਦੀ ਜਿਹੀ ਹੋਣ ਲੱਗ ਪਈ। ਅਗਲੇ ਦਿਨ ਜੋਤੀ ਦਾ ਫੋਨ ਆਇਆ ਤੇ ਕਹਿਣ ਲੱਗੀ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਮੇਰੇ ਸਹੁਰੇ ਦੇ ਸਾਹਮਣੇ ਮੇਰੀ ਇੱਜ਼ਤ ਰੱਖ ਲਈ। ਮੈਂ ਕਿਹਾ ਕਿ ਤੁਸੀਂ ਵਿਆਹੇ ਹੋਏ ਸੀ? ਉਹ ਕਹਿਣ ਲੱਗੀ ਕਿ ਹਾਂ, ਮੇਰੀ ਕਿਸਮਤ ਹੀ ਖਰਾਬ ਸੀ ਜੋ ਮੈਂ ਇਸ ਘਰ ਵਿੱਚ ਵਿਆਹ ਕੇ ਆਈ ਹਾਂ। ਮੈਂ ਕਿਹਾ ਕਿ ਤੇਰਾ ਘਰ ਵਾਲਾ ਤੈਨੂੰ ਸਪੋਰਟ ਕਿਉਂ ਨਹੀਂ ਕਰਦਾ? ਉਹ ਕਹਿਣ ਲੱਗੀ ਕਿ ਉਹ ਇੰਗਲੈਂਡ ਵਿੱਚ ਜੌਬ ਕਰਦਾ ਤੇ ਕਈ ਮਹੀਨੇ ਨਹੀਂ ਆਉਂਦਾ, ਜੇ ਆ ਵੀ ਜਾਵੇ ਤਾਂ ਆਪਣੇ ਮਾਂ-ਪਿਓ ਦੇ ਸਾਹਮਣੇ ਨਜ਼ਰਾਂ ਚੁੱਕ ਕੇ ਨਹੀਂ ਦੇਖ ਸਕਦਾ, ਉਹਨੇ ਮੈਨੂੰ ਕੀ ਸਪੋਰਟ ਕਰਨੀ ਆ। ਮੈਨੂੰ ਇਹ ਸੁਣ ਕੇ ਬੜਾ ਦੁੱਖ ਜਿਹਾ ਹੋਇਆ। ਜੋਤੀ ਕਹਿਣ ਲੱਗੀ ਕਿ ਤੈਨੂੰ ਪਤਾ ਨਹੀਂ ਮੈਂ ਕਿੰਨੀ ਤਕਲੀਫ ਵਿੱਚੋਂ ਲੰਘ ਰਹੀ ਹਾਂ। ਇਹ ਤਾਂ ਮੈਂ ਥੋੜ੍ਹੇ ਬਹੁਤੇ ਪੈਸੇ ਟਿਊਸ਼ਨ ਪੜ੍ਹਾ ਕੇ ਜੋੜ ਲੈਂਦੀ ਹਾਂ ਤਾਂ ਕਿ ਕੋਈ ਆਪਣੀ ਛੋਟੀ ਮੋਟੀ ਚੀਜ਼ ਲੈ ਸਕਾਂ, ਨਹੀਂ ਤਾਂ ਗੋਪੀ ਜਿੰਨੇ ਵੀ ਪੈਸੇ ਭੇਜਦਾ ਉਹ ਮੇਰੇ ਸਾਰੇ ਸਹੁਰੇ ਕੋਲ ਹੀ ਹੁੰਦੇ ਆ। ਉਹ ਤਾਂ ਬਸ ਮੈਨੂੰ ਖਰਚਣ ਦੇ ਲਈ ਥੋੜ੍ਹੇ ਜਿਹੇ ਬਹੁਤੇ ਪੈਸੇ ਹੀ ਦਿੰਦੇ ਆ ਤੇ ਕਹਿੰਦੇ ਆ ਕਿ ਜਦੋਂ ਤੂੰ ਸਾਡੇ ਨਾਲ ਹੀ ਰਹਿ ਰਹੀ ਆ, ਖਾਂਦੀ ਪੀਂਦੀ ਆ, ਤਾਂ ਅਸੀਂ ਹੀ ਤੈਨੂੰ ਸ਼ਾਪਿੰਗ ਕਰਵਾਵਾਂਗੇ, ਤਾਂ ਅਲੱਗ ਪੈਸਿਆਂ ਦੀ ਕੀ ਤੈਨੂੰ ਲੋੜ ਆ। ਉਹਨਾਂ ਦੀ ਗੱਲ ਸੁਣ ਕੇ ਮੈਨੂੰ ਦੁੱਖ ਜਿਹਾ ਹੋਣ ਲੱਗਾ। ਮੈਂ ਕਿਹਾ ਕਿ ਤੂੰ ਜਦੋਂ ਵੀ ਕੁਝ ਖਾਣਾ ਹੁੰਦਾ ਤਾਂ ਮੈਨੂੰ ਦੱਸ ਦਿਆ ਕਰ, ਇਹ ਵੀ ਦੱਸ ਦਿਆ ਕਰ ਕਿ ਤੇਰਾ ਸਹੁਰਾ ਕਦੋਂ ਘਰ ਨਹੀਂ ਹੁੰਦਾ, ਮੈਂ ਉਸੇ ਸਮੇਂ ਤੈਨੂੰ ਦੇਣ ਆ ਜਾਇਆ ਕਰੂੰਗਾ। ਉਹ ਕਹਿਣ ਲੱਗੀ ਕਿ ਪਤਾ ਨਹੀਂ ਮੈਂ ਤੈਨੂੰ ਆਪਣੇ ਦਿਲ ਦੀ ਗੱਲ ਕਿਉਂ ਕਹਿ ਦਿੱਤੀ, ਮੈਨੂੰ ਇਹ ਤੇਰੇ ਨਾਲ ਗੱਲ ਨਹੀਂ ਕਰਨੀਆਂ ਚਾਹੀਦੀਆਂ ਸੀ, ਤੂੰ ਮੇਰਾ ਲੱਗਦਾ ਕੀ ਹੈ? ਉਹਦੀ ਦੁੱਖ ਭਰੀ ਆਵਾਜ਼ ਸੁਣ ਕੇ ਮੈਨੂੰ ਹੈਰਾਨੀ ਜਿਹੀ ਹੋਈ। ਮੇਰਾ ਦਿਲ ਕਰਦਾ ਸੀ ਕਿ ਉਹਦੇ ਸਾਰੇ ਦੁੱਖ ਦੂਰ ਕਰ ਦੇਵਾਂ, ਪਰ ਇਹ ਸੋਚ ਕੇ ਆਪਣੇ ਆਪ ਨੂੰ ਰੋਕ ਲਿਆ ਕਿ ਉਹ ਕਿਸੇ ਹੋਰ ਦੀ ਆ, ਮੈਂ ਉਹਨੂੰ ਕਦੀ ਵੀ ਆਪਣੀ ਨਹੀਂ ਬਣਾ ਸਕਦਾ। ਪਰ ਇਹ ਵੀ ਸੱਚ ਸੀ ਕਿ ਮੈਂ ਵੀ ਉਹਨੂੰ ਪਿਆਰ ਕਰਨ ਲੱਗ ਗਿਆ ਸੀ, ਇਹ ਜਾਣਦੇ ਹੋਏ ਵੀ ਕਿ ਮੈਂ ਆਪਣੇ ਪਿਆਰ ਨੂੰ ਕਦੀ ਵੀ ਅਪਣਾ ਨਹੀਂ ਸਕਦਾ। ਇੱਕ ਵਾਰ ਰਾਤ ਦੇ 12 ਵਜੇ ਜੋਤੀ ਦਾ ਮੈਨੂੰ ਫੋਨ ਆਇਆ ਤੇ ਕਹਿਣ ਲੱਗੀ ਕਿ ਘਰ ਕੋਈ ਨਹੀਂ ਆ, ਮੈਨੂੰ ਡਰ ਲੱਗ ਰਿਹਾ।
ਪਲੀਜ਼ ਤੂੰ ਮੇਰੇ ਘਰ ਆ ਜਾ। ਮੈਂ ਕਿਹਾ ਕਿ ਮੈਂ ਕਿੱਦਾਂ ਤੇਰੇ ਘਰ ਆ ਸਕਦਾ? ਜੇ ਤੇਰੇ ਸੱਸ ਸਹੁਰੇ ਘਰ ਆ ਗਏ ਤਾਂ ਕੀ ਹੋਊਗਾ? ਤੇਰੀ ਜ਼ਿੰਦਗੀ ਤਾਂ ਹੋਰ ਵੀ ਜ਼ਿਆਦਾ ਮੁਸ਼ਕਲ ਹੋ ਜਾਊਗੀ। ਉਹ ਕਹਿਣ ਲੱਗੀ ਕਿ ਨਹੀਂ, ਉਹ ਦੋਨੋਂ ਪਿੰਡ ਗਏ ਹੋਏ ਆ, ਉਹਨਾਂ ਦੇ ਕਿਸੇ ਰਿਸ਼ਤੇਦਾਰ ਦੀ ਮੌਤ ਹੋ ਗਈ ਆ, ਮੇਰੇ ਘਰ ਕੋਈ ਵੀ ਨਹੀਂ ਆ, ਮੈਨੂੰ ਇਕੱਲੀ ਨੂੰ ਬਹੁਤ ਡਰ ਲੱਗ ਰਿਹਾ ਤੇ ਉਹ ਬਹੁਤ ਜ਼ਿਆਦਾ ਡਰੀ ਹੋਈ ਵੀ ਲੱਗ ਰਹੀ ਸੀ। ਮੈਂ ਕਿਹਾ ਕਿ ਤੂੰ ਪਰੇਸ਼ਾਨ ਨਾ ਹੋ, ਮੈਂ ਥੋੜ੍ਹੀ ਦੇਰ ਵਿੱਚ ਹੀ ਆਉਂਦਾ। ਕੁਝ ਦੇਰ ਬਾਅਦ ਮੈਂ ਉਹਦੇ ਘਰ ਦੇ ਮੂਹਰੇ ਜਾ ਕੇ ਖੜ੍ਹਾ ਹੋ ਗਿਆ। ਘਰ ਦਾ ਦਰਵਾਜ਼ਾ ਉਹ ਮੇਰਾ ਇੰਤਜ਼ਾਰ ਕਰ ਰਹੀ ਸੀ। ਮੈਨੂੰ ਦੇਖ ਕੇ ਉਹਨੇ ਚੈਨ ਜਿਹਾ ਮਹਿਸੂਸ ਕੀਤਾ ਤੇ ਉਹਨੇ ਦਰਵਾਜ਼ਾ ਖੋਲ੍ਹ ਦਿੱਤਾ, ਮੈਨੂੰ ਅੰਦਰ ਆਉਣ ਲਈ ਕਿਹਾ। ਮੈਂ ਇਹ ਸੋਚ ਰਿਹਾ ਸੀ ਕਿ ਅੰਦਰ ਜਾਣਾ ਚਾਹੀਦਾ ਜਾਂ ਨਹੀਂ, ਕਿਉਂਕਿ ਉਹ ਘਰ ਇਕੱਲੀ ਸੀ ਤੇ ਮੈਨੂੰ ਇਸ ਤਰ੍ਹਾਂ ਜਾਣਾ ਠੀਕ ਨਹੀਂ ਲੱਗ ਰਿਹਾ ਸੀ। ਪਰ ਉਹ ਬਹੁਤ ਜ਼ਿਆਦਾ ਡਰੀ ਹੋਈ ਸੀ ਤੇ ਮੈਨੂੰ ਲੱਗਿਆ ਕਿ ਸ਼ਾਇਦ ਮੈਨੂੰ ਕੁਝ ਦੇਰ ਅੰਦਰ ਜਾ ਕੇ ਉਹਦਾ ਡਰ ਖਤਮ ਕਰ ਦੇਣਾ ਚਾਹੀਦਾ। ਮੈਂ ਹਜੇ ਸੋਚ ਵਿਚਾਰ ਹੀ ਰਿਹਾ ਸੀ ਕਿ ਜੋਤੀ ਕਹਿਣ ਲੱਗੀ, ਪਲੀਜ਼ ਅੰਦਰ ਆ ਜਾਓ। ਮੈਂ ਅੰਦਰ ਚਲਾ ਗਿਆ। ਉਹਨੇ ਮੈਨੂੰ ਬਰਾਂਡੇ ਵਿੱਚ ਬਿਠਾ ਦਿੱਤਾ ਤੇ ਕਹਿਣ ਲੱਗੀ ਕਿ ਤੁਸੀਂ ਇੱਥੇ ਬੈਠੋ, ਮੈਂ ਤੁਹਾਡੇ ਲਈ ਕੁਝ ਖਾਣ ਪੀਣ ਲਈ ਲੈ ਕੇ ਆਉਂਦੀ ਹਾਂ। ਮੈਂ ਕਿਹਾ ਕਿ ਨਹੀਂ, ਮੈਂ ਇੰਨੀ ਦੇਰ ਨਹੀਂ ਰੁਕ ਸਕਦਾ। ਮੈਂ ਤਾਂ ਬਸ ਤੁਹਾਨੂੰ ਇਹੀ ਕਹਿਣ ਆਇਆ ਕਿ ਆਪਣੇ ਘਰ ਦੀਆਂ ਖਿੜਕੀਆਂ, ਦਰਵਾਜ਼ੇ ਚੰਗੀ ਤਰ੍ਹਾਂ ਬੰਦ ਕਰ ਲਓ। ਰਾਤ ਨੂੰ ਕੋਈ ਵੀ ਆਵੇ ਤਾਂ ਦਰਵਾਜ਼ਾ ਨਾ ਖੋਲ੍ਹਣਾ, ਕਿਉਂਕਿ ਤੁਸੀਂ ਘਰ ਵਿੱਚ ਇਕੱਲੇ ਆ ਤੇ ਤੁਹਾਨੂੰ ਹਨੇਰੇ ਵਿੱਚ ਡਰ ਲੱਗਦਾ ਤਾਂ ਲਾਈਟ ਜਗਾ ਕੇ ਸੌਂ ਜਾਓ। ਮੈਂ ਇਹੀ ਸੋਚ ਕੇ ਤੁਹਾਨੂੰ ਮਿਲਣ ਲਈ ਆਇਆ ਤੇ ਮੇਰੇ ਆਉਣ ਨਾਲ ਤੁਹਾਡਾ ਥੋੜ੍ਹਾ ਡਰ ਖਤਮ ਹੋ ਜਾਊਗਾ। ਹੁਣ ਤੁਸੀਂ ਆਪਣੇ ਆਪ ਨੂੰ ਥੋੜ੍ਹਾ ਸ਼ਾਂਤ ਕਰੋ ਤੇ ਸੌਣ ਦੀ ਕੋਸ਼ਿਸ਼ ਕਰਿਓ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗੀ ਕਿ ਅੱਜ ਤੱਕ ਕਦੀ ਵੀ ਮੈਂ ਇਕੱਲੀ ਨਹੀਂ ਰਹੀ। ਇੱਦਾਂ ਕਰੋ ਕਿ ਤੁਸੀਂ ਮੇਰੇ ਨਾਲ ਹੀ ਇੱਥੇ ਸੌਂ ਜਾਓ, ਘੱਟੋ ਘੱਟ ਮੈਨੂੰ ਇਹ ਤਸੱਲੀ ਤਾਂ ਹੋਊਗੀ ਕਿ ਘਰ ਵਿੱਚ ਕੋਈ ਹੈਗਾ। ਮੈਂ ਕਿਹਾ ਕਿ ਜੋਤੀ, ਇਹ ਠੀਕ ਨਹੀਂ ਆ। ਜੇ ਰੱਬ ਨਾ ਕਰੇ ਤੇਰੇ ਸੱਸ ਸਹੁਰਾ ਘਰ ਆ ਜਾਣ ਤਾਂ ਉਹਨਾਂ ਨੇ ਮੈਨੂੰ ਦੇਖ ਲਿਆ ਤਾਂ ਤੇਰੀ ਬਦਨਾਮੀ ਹੋ ਜਾਊਗੀ, ਤੇ ਚਲੋ ਮੰਨ ਵੀ ਲਓ ਕਿ ਸੱਸ ਸਹੁਰਾ ਨਾ ਵੀ ਆਏ ਤਾਂ ਕੀ ਪਤਾ ਘਰ ਕੋਈ ਹੋਰ ਵੀ ਆ ਜਾਏ ਤੇ ਇੱਦਾਂ ਮੈਨੂੰ ਦੇਖ ਕੇ ਲੋਕ ਗੱਲਾਂ ਕਰਨਗੇ। ਮੈਂ ਨਹੀਂ ਚਾਹੁੰਦਾ ਕਿ ਮੇਰੀ ਵਜ੍ਹਾ ਦੇ ਨਾਲ ਤੇਰੀ ਬਦਨਾਮੀ ਹੋਵੇ। ਉਹ ਕਹਿਣ ਲੱਗੀ, ਮੈਨੂੰ ਰਾਤ ਨੂੰ ਬਹੁਤ ਜ਼ਿਆਦਾ ਡਰ ਲੱਗਦਾ। ਇੱਕ ਵਾਰ ਮੇਰੇ ਸੱਸ ਸਹੁਰਾ ਦਵਾਈ ਲੈਣ ਗਏ ਸੀ ਤੇ ਉੱਥੇ ਕਾਫੀ ਦੇਰ ਹੋ ਗਈ ਸੀ ਤੇ ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ ਸੀ। ਮੈਂ ਚੀਕਾਂ ਮਾਰ-ਮਾਰ ਕੇ ਪੂਰਾ ਮੁਹੱਲਾ ਇਕੱਠਾ ਕਰ ਲਿਆ ਸੀ, ਪਰ ਉਸ ਵਕਤ ਵੀ ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਸੀ। ਮੈਂ ਇਕੱਲੀ ਨਹੀਂ ਰਹਿ ਸਕਦੀ। ਹਜੇ ਅਸੀਂ ਗੱਲਾਂ ਹੀ ਕਰ ਰਹੇ ਸੀ ਕਿ ਬਾਹਰ ਮੀਂਹ ਪੈਣ ਦੀ ਆਵਾਜ਼ ਆਉਣ ਲੱਗ ਪਈ। ਇਹ ਦੇਖ ਕੇ ਤਾਂ ਮੇਰਾ ਦਿਮਾਗ ਹੀ ਘੁੰਮ ਗਿਆ। ਮੈਂ ਜਿੱਦਾਂ ਹੀ ਫਟਾਫਟ ਘਰੋਂ ਬਾਹਰ ਨਿਕਲਣ ਲੱਗਾ ਤਾਂ ਬਹੁਤ ਤੇਜ਼ ਮੀਂਹ ਪੈਣ ਲੱਗ ਗਿਆ। ਜੋਤੀ ਕਹਿਣ ਲੱਗੀ ਕਿ ਉਹ ਇੰਨੀ ਤੇਜ਼ ਮੀਂਹ ਪੈਣ ਲੱਗ ਗਿਆ। ਮੈਂ ਕਿਹਾ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਮੀਂਹ ਵਿੱਚ ਵੀ ਘਰ ਚਲਾ ਜਾਊਂਗਾ। ਮੈਂ ਹਜੇ ਇੱਦਾਂ ਹੀ ਕਹਿ ਰਿਹਾ ਸੀ ਕਿ ਜ਼ੋਰ ਨਾਲ ਬੱਦਲ ਵੀ ਗਰਜਣ ਲੱਗ ਪਿਆ।
ਜੋਤੀ ਡਰ ਦੇ ਮਾਰੇ ਮੇਰੇ ਸੀਨੇ ਦੇ ਨਾਲ ਲੱਗ ਕੇ ਕਿਤੇ ਉਹਦੀ ਇੱਦਾਂ ਦੀ ਹਰਕਤ ਦੇਖ ਕੇ ਮੈਨੂੰ ਬੜਾ ਅਜੀਬ ਜਿਹਾ ਲੱਗਾ। ਮੈਂ ਫਟਾਫਟ ਜੋਤੀ ਨੂੰ ਆਪਣੇ ਤੋਂ ਪਿੱਛੇ ਕੀਤਾ ਤੇ ਕੁਝ ਗਲਤ ਨਾ ਹੋ ਜਾਣ ਦਾ ਡਰ ਮੈਨੂੰ ਲੱਗ ਰਿਹਾ ਸੀ। ਮੈਂ ਕਿਹਾ ਕਿ ਜੋਤੀ, ਦਰਵਾਜ਼ਾ ਬੰਦ ਕਰ ਲਓ, ਮੈਂ ਘਰ ਜਾ ਰਿਹਾ। ਤੇ ਉਹਨੇ ਮੇਰਾ ਹੱਥ ਫੜ ਲਿਆ ਤੇ ਰੋਣ ਲੱਗ ਪਈ ਤੇ ਕਹਿਣ ਲੱਗੀ ਕਿ ਨਾ ਜਾਓ, ਰਾਤ ਦਾ ਸਮਾਂ, ਉੱਪਰੋਂ ਇੰਨੀ ਤੇਜ਼ ਮੀਂਹ ਪੈ ਰਿਹਾ, ਮੈਂ ਮਰ ਜਾਊਂਗੀ। ਉਹਨੇ ਮੇਰਾ ਹੱਥ ਘੁੱਟ ਕੇ ਫੜ ਲਿਆ ਤੇ ਅਸੀਂ ਉਸ ਵੇਲੇ ਬਾਹਰ ਵਿਹੜੇ ਵਿੱਚ ਹੀ ਖੜ੍ਹੇ ਸੀ ਤੇ ਦੋਹੇਂ ਹੀ ਮੀਂਹ ਨਾਲ ਭਿੱਜ ਰਹੇ ਸੀ। ਮੀਂਹ ਤਾਂ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਮੀਂਹ ਦਾ ਕਰਕੇ ਬਹੁਤ ਜ਼ਿਆਦਾ ਠੰਡ ਹੋ ਰਹੀ ਸੀ। ਠੰਡ ਦਾ ਕਰਕੇ ਉਹ ਕੰਬਣ ਲੱਗ ਪਈ। ਠੰਡ ਤਾਂ ਮੈਨੂੰ ਵੀ ਲੱਗ ਰਹੀ ਸੀ, ਪਰ ਮੇਰੇ ਦਿਮਾਗ ਵਿੱਚ ਇਹ ਘੁੰਮ ਰਿਹਾ ਸੀ ਕਿ ਕਿਸੇ ਤਰ੍ਹਾਂ ਮੈਂ ਆਪਣੇ ਘਰ ਚਲਾ ਜਾਵਾਂ, ਪਰ ਮੀਂਹ ਦਾ ਘਟਣ ਦੀ ਬਜਾਏ ਵੱਧ ਰਿਹਾ ਗਿਆ। ਉਹਨੇ ਫਿਰੋਜ਼ੀ ਰੰਗ ਦਾ ਕਮੀਜ਼ ਪਾਇਆ ਹੋਇਆ ਸੀ, ਜੋ ਮੀਂਹ ਵਿੱਚ ਭਿੱਜਣ ਕਰਕੇ ਉਹਦੇ ਸਰੀਰ ਦੇ ਨਾਲ ਚਿਪਕ ਗਿਆ ਤੇ ਉਹਦੀ ਖੂਬਸੂਰਤੀ ਸਾਫ਼ ਦਿਸ ਰਹੀ ਸੀ। ਮੇਰੀਆਂ ਨਜ਼ਰਾਂ ਵਿੱਚ ਬੇਤਾਬੀ ਜਿਹੀ ਵਧਣ ਲੱਗ ਪਈ। ਮੈਂ ਫਟਾਫਟ ਆਪਣੀਆਂ ਨਜ਼ਰਾਂ ਝੁਕਾ ਲਈਆਂ। ਮੈਂ ਜਾਣਾ ਚਾਹੁੰਦਾ ਸੀ, ਨਹੀਂ ਤਾਂ ਜੇ ਕੁਝ ਦੇਰ ਹੋਰ ਰੁਕਦਾ ਤਾਂ ਮੈਂ ਆਪਣੇ 'ਤੇ ਕਾਬੂ ਨਹੀਂ ਕਰ ਸਕਦਾ ਸੀ, ਕਿਉਂਕਿ ਮੈਂ ਵੀ ਇੱਕ ਬੰਦਾ ਸੀ ਤੇ ਸਾਹਮਣੇ ਜਦੋਂ ਇੰਨੀ ਸੋਹਣੀ ਕੁੜੀ ਹੋਵੇ ਤਾਂ ਉਹ ਵੀ ਮੇਰੇ ਇੰਨੇ ਕਰੀਬ ਹੋਵੇ ਤਾਂ ਮੈਂ ਕਿੱਦਾਂ ਕੰਟਰੋਲ ਕਰ ਸਕਦਾ ਸੀ। ਮੈਂ ਜਲਦੀ ਹੀ ਜੋਤੀ ਤੋਂ ਆਪਣਾ ਹੱਥ ਛੁਡਾਇਆ, ਪਰ ਉਸੇ ਵੇਲੇ ਬਹੁਤ ਤੇਜ਼ ਬਿਜਲੀ ਚਮਕਣ ਲੱਗ ਪਈ ਤੇ ਬੱਦਲ ਗਰਜਣ ਲੱਗ ਪਿਆ ਤੇ ਉਹ ਰਾਜੂ ਕਹਿ ਕੇ ਮੇਰੇ ਸੀਨੇ ਨਾਲ ਫਿਰ ਲੱਗ ਗਈ। ਮੈਂ ਇਨਸਾਨ ਸੀ, ਕੋਈ ਫਰਿਸ਼ਤਾ ਨਹੀਂ ਸੀ ਤੇ ਜਿੱਥੇ ਮਰਦ ਤੇ ਔਰਤ ਇਕੱਲੇ ਹੁੰਦੇ ਆ, ਉਹਨਾਂ ਵਿੱਚ ਤੀਸਰਾ ਸ਼ੈਤਾਨ ਵੀ ਜ਼ਰੂਰ ਹੁੰਦਾ। ਮੇਰੀ ਅਕਲ ਨੇ ਵੀ ਉਸੇ ਵੇਲੇ ਕੰਮ ਕਰਨਾ ਛੱਡ ਦਿੱਤਾ। ਬਸ ਦਿਲ ਦੀ ਧੜਕਣ ਜੋਤੀ ਦੇ ਦਿਲ ਦੀ ਧੜਕਣ ਨਾਲ ਰਲ ਕੇ ਧੜਕ ਰਹੀ ਸੀ, ਕਿਉਂਕਿ ਉਹ ਮੇਰੇ ਸੀਨੇ ਨਾਲ ਲੱਗੀ ਹੋਈ ਸੀ। ਉਹਨੇ ਡਰ ਦਾ ਕਰਕੇ ਆਪਣੇ ਦੋਨਾਂ ਹੱਥਾਂ ਨਾਲ ਮੈਨੂੰ ਘੁੱਟ ਕੇ ਜੱਫੀ ਪਾਈ ਹੋਈ ਸੀ ਤੇ ਕਹਿ ਰਹੀ ਸੀ ਕਿ ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ, ਪਲੀਜ਼ ਮੈਨੂੰ ਛੱਡ ਕੇ ਨਾ ਜਾਇਓ। ਹੌਲੀ ਹੌਲੀ ਮੈਂ ਆਪਣੇ ਆਪ ਤੋਂ ਬਾਹਰ ਹੋਣ ਲੱਗ ਪਿਆ। ਮੈਂ ਉਹਨੂੰ ਅੰਦਰ ਲੈ ਗਿਆ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ ਤੇ ਮੇਰੇ ਜਜ਼ਬਾਤਾਂ ਵਿੱਚ ਸ਼ੈਤਾਨ ਆ ਗਿਆ ਸੀ। ਜੋਤੀ ਨੇ ਮੈਨੂੰ ਇੱਕ ਵਾਰ ਵੀ ਮਨ੍ਹਾ ਕੀਤਾ, ਪਰ ਮੈਂ ਆਪਣੇ ਹੋਸ਼ ਵਿੱਚ ਨਹੀਂ ਸੀ। ਜਦੋਂ ਮੈਂ ਹੋਸ਼ ਵਿੱਚ ਆਇਆ ਤਾਂ ਸਭ ਕੁਝ ਹੋ ਗਿਆ ਸੀ ਤੇ ਹੁਣ ਮੈਂ ਪਛਤਾ ਰਿਹਾ ਸੀ ਤੇ ਜੋਤੀ ਰੋਈ ਜਾ ਰਹੀ ਸੀ। ਕਹਿਣ ਲੱਗੀ ਕਿ ਰਾਜੂ, ਤੂੰ ਮੇਰੇ ਨਾਲ ਇਹ ਕੀ ਕਰ ਦਿੱਤਾ? ਮੈਂ ਤਾਂ ਆਪਣੀ ਸੁਰੱਖਿਆ ਦੇ ਲਈ ਤੈਨੂੰ ਬੁਲਾਇਆ ਸੀ ਤੇ ਤੂੰ ਮੇਰੇ ਨਾਲ ਹੀ। ਇਹ ਕਹਿ ਕੇ ਉਹ ਰੋਣ ਲੱਗ ਪਈ। ਮੈਂ ਕਿਹਾ ਕਿ ਜੋਤੀ ਦੇਖ, ਜੋ ਕੁਝ ਵੀ ਹੋਇਆ ਉਹ ਇੱਕ ਹਾਦਸਾ ਸੀ। ਰਾਤ ਨੂੰ ਮੀਂਹ ਬਹੁਤ ਪੈ ਰਿਹਾ ਸੀ ਤੇ ਜਦੋਂ ਤੂੰ ਮੇਰੇ ਨਾਲ ਲੱਗ ਗਈ ਸੀ ਤਾਂ ਉਹ ਕਹਿਣ ਲੱਗੀ ਕਿ ਮੈਂ ਡਰ ਗਈ ਸੀ, ਤੂੰ ਤਾਂ ਇੱਕ ਮਰਦ ਸੀ, ਤੂੰ ਆਪਣੇ ਹੋਸ਼ ਵਿੱਚ ਰਹਿੰਦਾ, ਆਪਣੀ ਸੋਚ ਤੋਂ ਕੰਮ ਲੈਂਦਾ। ਮੈਂ ਤਾਂ ਡਰ ਦਾ ਕਰਕੇ ਤੈਨੂੰ ਰੁਕਣ ਲਈ ਕਿਹਾ ਸੀ, ਪਰ ਤੂੰ ਤਾਂ ਮੈਨੂੰ ਹੀ ਬਰਬਾਦ ਕਰਕੇ ਰੱਖ ਦਿੱਤਾ। ਮੈਂ ਕਿਹਾ ਕਿ ਦੇਖ, ਜੋ ਕੁਝ ਵੀ ਹੋ ਗਿਆ ਉਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ, ਤੈਨੂੰ ਰਾਤ ਦੇ ਸਮੇਂ ਮੈਨੂੰ ਬੁਲਾਉਣਾ ਨਹੀਂ ਚਾਹੀਦਾ ਸੀ। ਉਹ ਕਹਿਣ ਲੱਗੀ ਕਿ ਠੀਕ ਆ, ਮੰਨ ਲਿਆ ਮੇਰਾ ਹੀ ਕਸੂਰ ਆ, ਮੈਂ ਹੀ ਗਲਤ ਆ। ਉਹਨੇ ਮੈਨੂੰ ਆਪਣੀ ਮਾਸੂਮ ਜਿਹੀ ਸ਼ਕਲ ਬਣਾ ਕੇ ਕਿਹਾ। ਮੈਂ ਵਾਪਸ ਘਰ ਆ ਗਿਆ ਸੀ। ਮੈਨੂੰ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਗੀ ਹੋ ਰਹੀ ਸੀ। ਮੈਂ ਘਰ ਆ ਗਿਆ ਆਇਆ ਤਾਂ ਮੇਰੀ ਮਾਂ ਕਹਿਣ ਲੱਗੀ ਕਿ ਤੂੰ ਸਾਰੀ ਰਾਤ ਕਿੱਥੇ ਰਿਹਾ? ਮੈਂ ਨਜ਼ਰਾਂ ਝੁਕਾ ਕੇ ਖੜ੍ਹਾ ਸੀ। ਮੈਂ ਮੰਮੀ ਨੂੰ ਕਿਹਾ ਕਿ ਰਾਤ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ, ਇਸ ਲਈ ਮੈਂ ਆਪਣੇ ਕਿਸੇ ਦੋਸਤ ਦੇ ਘਰ ਹੀ ਰੁਕ ਗਿਆ ਸੀ। ਮੇਰੀ ਮਾਂ ਕਹਿਣ ਲੱਗੀ ਕਿ ਮੀਂਹ ਨੂੰ ਬੰਦ ਹੋਏ 3 ਘੰਟੇ ਹੋ ਗਏ ਆ, ਰਾਤ ਨੂੰ ਮੀਂਹ ਆਉਣ ਬਾਰੇ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸੀ, ਤੈਨੂੰ ਉਸ ਵਕਤ ਘਰ ਆ ਜਾਣਾ ਚਾਹੀਦਾ ਸੀ। ਮੈਂ ਤੇਰੇ ਕਰਕੇ ਸਾਰੀ ਰਾਤ ਪਰੇਸ਼ਾਨ ਹੁੰਦੀ ਰਹੀ। ਫੋਨ ਤਾਂ ਕਰਕੇ ਕਰ ਸਕਦਾ ਸੀ ਕਿ ਮੈਂ ਆਪਣੇ ਦੋਸਤ ਦੇ ਘਰ ਆ। ਤੈਨੂੰ ਕਿੰਨੇ ਫੋਨ ਕੀਤੇ ਤੇਰੀਆਂ ਭੈਣਾਂ ਨੇ ਤੈਨੂੰ, ਪਰ ਤੂੰ ਹੁਣ ਉਠਾਉਣ ਦੀ ਕੋਈ ਲੋੜ ਹੀ ਨਹੀਂ ਸਮਝੀ। ਮੈਂ ਕਮਰੇ ਵਿੱਚ ਚਲਾ ਗਿਆ। ਮੈਂ ਆਪਣੀਆਂ ਭੈਣਾਂ ਨੂੰ ਕਿਹਾ ਕਿ ਮੇਰੀ ਸਿਹਤ ਠੀਕ ਨਹੀਂ, ਮੈਂ ਸੌਣਾ, ਇਸ ਲਈ ਕਮਰੇ ਵਿੱਚੋਂ ਬਾਹਰ ਚਲੀਆਂ ਜਾਓ। ਉਹ ਕਮਰੇ ਵਿੱਚੋਂ ਬਾਹਰ ਆ ਗਈਆਂ। ਮੈਨੂੰ ਆਪਣੇ ਕੀਤੇ ਪਾਪ ਦਾ ਅਹਿਸਾਸ ਹੋ ਰਿਹਾ ਸੀ। ਮੈਨੂੰ ਉੱਥੇ ਨਹੀਂ ਜਾਣਾ ਚਾਹੀਦਾ ਸੀ। ਪਤਾ ਨਹੀਂ ਕਿਉਂ ਮੇਰੇ ਦਿਲ ਵਿੱਚ ਇੱਕ ਬੇਚੈਨੀ ਜਿਹੀ ਸੀ ਤੇ ਅੰਦਰ ਹੀ ਅੰਦਰ ਮੈਨੂੰ ਖਾ ਰਹੀ ਸੀ ਤੇ ਜਿੱਦਾਂ ਕੁਝ ਗਲਤ ਹੋ ਗਿਆ ਹੋਵੇ। ਮੈਂ ਜੋਤੀ ਦੀ ਟੈਨਸ਼ਨ ਲੈ ਰਿਹਾ ਸੀ ਤੇ ਉਸ ਤੋਂ ਬਾਅਦ ਜੋਤੀ ਦਾ ਨਾ ਕੋਈ ਫੋਨ ਆਇਆ ਤੇ ਨਾ ਹੀ ਮੈਂ ਉਹਦੇ ਨਾਲ ਕੋਈ ਗੱਲ ਕੀਤੀ। ਕੁਝ ਦਿਨਾਂ ਬਾਅਦ ਜੋਤੀ ਦਾ ਫੋਨ ਆਇਆ। ਮੈਂ ਡਰਦੇ ਹੋਏ ਉਹਦਾ ਫੋਨ ਚੁੱਕਿਆ ਤੇ ਕਹਿਣ ਲੱਗੀ ਕਿ ਰਾਜੂ, ਮੈਨੂੰ ਤੇਰੇ ਨਾਲ ਪਿਆਰ ਹੋ ਗਿਆ, ਮੈਂ ਹੁਣ ਤੇਰੇ ਬਿਨਾਂ ਨਹੀਂ ਰਹਿ ਸਕਦੀ। ਜਦੋਂ ਦਾ ਤੂੰ ਮੇਰਾ ਹੋ ਗਿਆ, ਬਸ ਮੈਨੂੰ ਤੇਰੇ ਹੀ ਖਿਆਲ ਪਰੇਸ਼ਾਨ ਕਰਦੇ ਰਹਿੰਦੇ ਆ। ਪਤਾ ਨਹੀਂ ਕਿਉਂ ਮੈਨੂੰ ਤੇਰੀ ਯਾਦ ਆਉਂਦੀ ਰਹਿੰਦੀ ਆ। ਮੈਂ ਬਹੁਤ ਬੇਬੱਸ ਹੋ ਗਈ ਸੀ ਤਾਂ ਤੈਨੂੰ ਫੋਨ ਕੀਤਾ। ਪਲੀਜ਼ ਮੇਰੇ ਪਿਆਰ ਨੂੰ ਸਵੀਕਾਰ ਕਰ ਲੈ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਮੈਂ ਕਿਹਾ ਕਿ ਦੇਖ, ਇਹ ਠੀਕ ਨਹੀਂ ਆ, ਇਹ ਪਾਪ ਆ ਤੇ ਤੂੰ ਵਿਆਹੀ ਹੋਈ ਆ। ਮੈਂ ਤੇਰੇ ਨਾਲ ਰਿਸ਼ਤਾ ਬਣਾਉਣਾ ਬਹੁਤ ਵੱਡਾ ਪਾਪ ਆ, ਤੇਰੇ ਘਰ ਵਾਲੇ ਨਾਲ ਧੋਖਾ ਹੋਊਗਾ। ਉਹ ਰੋ ਕੇ ਕਹਿਣ ਲੱਗੀ ਕਿ ਮੇਰਾ ਘਰ ਵਾਲਾ ਮੈਨੂੰ ਆਪਣੇ ਮਾਂ-ਪਿਓ ਦੀ ਸੇਵਾ ਲਈ ਲੈ ਕੇ ਆਇਆ, ਉਹਨੇ ਆਪ ਤਾਂ ਉੱਧਰ ਵਿਆਹ ਕਰਵਾ ਲਿਆ, ਉਹ ਆਪਣੀ ਘਰਵਾਲੀ ਦੇ ਨਾਲ ਜ਼ਿੰਦਗੀ ਗੁਜ਼ਾਰ ਰਿਹਾ, ਮੈਂ ਇੱਥੇ ਇਕੱਲੀ ਨੂੰ ਛੱਡਿਆ ਹੋਇਆ, ਮੈਂ ਵੀ ਤਾਂ ਇਨਸਾਨ ਹਾਂ। ਜੋਤੀ ਹੌਂਕੇ ਨਾਲ ਰੋਂਦੀ ਹੋਈ ਇਹ ਸਭ ਕੁਝ ਕਹਿ ਰਹੀ ਸੀ। ਮੈਨੂੰ ਉਹਦੇ ਤੇ ਤਰਸ ਆ ਗਿਆ ਤੇ ਕਿ ਕਿਹੋ ਜਿਹਾ ਘਰ ਵਾਲਾ। ਉਹ ਕਹਿਣ ਲੱਗੀ ਕਿ ਬਸ ਮੇਰੇ ਨਾਲ ਗੱਲ ਕਰ ਲਿਆ ਕਰ, ਆਪਣੀ ਆਵਾਜ਼ ਮੈਨੂੰ ਸੁਣਾ ਦਿਆ ਕਰ, ਮੈਨੂੰ ਤੇਰੇ ਤੋਂ ਕੁਝ ਨਹੀਂ ਚਾਹੀਦਾ। ਮੈਨੂੰ ਵੀ ਜੋਤੀ ਨਾਲ ਹੌਲੀ-ਹੌਲੀ ਪਿਆਰ ਹੋਣ ਲੱਗ ਪਿਆ। ਜਦੋਂ ਵੀ ਦਿਨ ਵੇਲੇ ਉਹ ਇਕੱਲੀ ਹੁੰਦੀ ਤਾਂ ਉਹ ਮੈਨੂੰ ਘਰ ਬੁਲਾ ਲੈਂਦੀ, ਮੈਨੂੰ ਆਪਣੇ ਕਮਰੇ ਵਿੱਚ ਲੈ ਜਾਂਦੀ ਤੇ ਫਿਰ ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰਦੀ ਤੇ ਮੇਰੇ ਬਹੁਤ ਕਰੀਬ ਆ ਕੇ ਬੈਠ ਜਾਂਦੀ ਤੇ ਕਈ ਵਾਰੀ ਅਸੀਂ ਦੋਵੇਂ ਪਿਆਰ ਦੇ ਨਾਮ ਤੇ ਇਹ ਪਾਪ ਕਰ ਬੈਠੇ ਸੀ। ਇੱਕ ਵਾਰ ਮੈਂ ਜੋਤੀ ਦੇ ਕਮਰੇ ਵਿੱਚ ਹੀ ਸੀ ਤੇ ਉਦੋਂ ਉਹਦੇ ਘਰ ਦਾ ਦਰਵਾਜ਼ਾ ਖੜਕਣ ਲੱਗ ਪਿਆ। ਜਦੋਂ ਉਹਦੇ ਘਰ ਦਾ ਦਰਵਾਜ਼ਾ ਖੁੱਲ੍ਹਿਆ ਤਾਂ ਮੇਰੇ ਰੰਗ ਹੀ ਉੱਡ ਗਏ। ਮੈਂ ਫਟਾਫਟ ਜੋਤੀ ਦੇ ਕਮਰੇ ਵਿੱਚ ਹੀ ਲੁੱਕ ਗਿਆ ਤੇ ਉਹ ਵੀ ਘਬਰਾਈ ਹੋਈ ਸੀ ਤੇ ਕਹਿਣ ਲੱਗੀ ਕਿ ਜ਼ਰੂਰ ਮੇਰਾ ਸਹੁਰਾ ਹੀ ਹੋਊਗਾ, ਜਿੱਦਾਂ ਹੀ ਉਹ ਕਮਰੇ ਵਿੱਚ ਆਏ ਮੈਂ ਖਿੜਕੀ ਰਾਹੀਂ ਤੈਨੂੰ ਬਾਹਰ ਕੱਢ ਦੇਵਾਂਗੀ। ਮੈਂ ਕਿਹਾ ਠੀਕ ਆ। ਮੈਂ ਉਹਦੇ ਕਮਰੇ ਦੇ ਪਰਦੇ ਦੇ ਪਿੱਛੇ ਲੁੱਕ ਗਿਆ। ਕੁਝ ਦੇਰ ਬਾਅਦ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤਾਂ ਜੋਤੀ ਦੇ ਮੂੰਹੋਂ ਗੋਪੀ ਦਾ ਨਾਮ ਸੁਣ ਕੇ ਮੇਰਾ ਦਿਲ ਧੜਕਣ ਲੱਗ ਪਿਆ। ਉਹਦਾ ਘਰ ਵਾਲਾ ਇੰਗਲੈਂਡ ਤੋਂ ਆ ਗਿਆ ਸੀ ਤੇ ਕਹਿਣ ਲੱਗਾ, ਮੇਰਾ ਸਰਪ੍ਰਾਈਜ਼ ਤੈਨੂੰ ਕਿੱਦਾਂ ਦਾ ਲੱਗਿਆ ਜੋਤੀ? ਘਬਰਾਈ ਹੋਈ ਕਹਿਣ ਲੱਗੀ ਕਿ ਬਹੁਤ ਵਧੀਆ, ਤੁਹਾਨੂੰ ਅਚਾਨਕ ਆਪਣੇ ਸਾਹਮਣੇ ਦੇਖ ਕੇ ਮੈਂ ਬਹੁਤ ਖੁਸ਼ ਹਾਂ। ਉਹਦਾ ਘਰ ਵਾਲਾ ਕਹਿਣ ਲੱਗਾ ਕਿ ਮੰਮੀ ਪਾਪਾ ਕਿੱਥੇ ਆ? ਉਹ ਕਹਿਣ ਲੱਗੀ ਕਿ ਉਹ ਰਿਸ਼ਤੇਦਾਰ ਨੂੰ ਮਿਲਣ ਗਏ ਹੋਏ ਆ, ਤੁਸੀਂ ਨਹਾ ਲਓ, ਮੈਂ ਤੁਹਾਡੇ ਲਈ ਰੋਟੀ ਬਣਾ ਦਿੰਦੀ ਹਾਂ। ਪਰ ਉਹਦਾ ਘਰ ਵਾਲਾ ਉਹਦੇ ਕੋਲ ਆ ਗਿਆ ਤੇ ਕਹਿਣ ਲੱਗਿਆ, ਜੋਤੀ, ਤੇਰੇ ਬਿਨਾਂ ਮੈਂ ਇੰਨਾ ਸਮਾਂ ਕਿੱਦਾਂ ਲੰਘਾਇਆ, ਮੈਨੂੰ ਪਹਿਲਾਂ ਇਹ ਤਾਂ ਦੱਸ ਲੈਣ ਦੇ। ਜੋਤੀ ਦਾ ਤਾਂ ਸਾਰਾ ਧਿਆਨ ਮੇਰੇ ਤੇ ਹੀ ਸੀ। ਉਹ ਬਹੁਤ ਡਰੀ ਹੋਈ ਲੱਗ ਰਹੀ ਸੀ, ਆਪਣੇ ਘਰ ਵਾਲੇ ਤੋਂ ਆਪਣਾ ਆਪ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਆਪਣੀਆਂ ਬੇਤਾਬੀਆਂ ਦਿਖਾ ਰਿਹਾ ਸੀ। ਮੇਰੇ ਸਾਹਮਣੇ ਹੀ ਜੋਤੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਉਹਦੇ ਨਾਲ ਸੰਬੰਧ ਬਣਾ ਲਿਆ। ਮੇਰੇ ਤੇ ਕੀ ਬੀਤੀ ਸੀ, ਮੇਰਾ ਦਿਲ ਹੀ ਜਾਣਦਾ ਸੀ। ਮੈਂ ਵੀ ਉਹਨੂੰ ਪਿਆਰ ਕਰਨ ਲੱਗ ਪਿਆ ਸੀ, ਇਸ ਲਈ ਉਹਦੇ ਘਰ ਵਾਲੇ ਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੋ ਗਿਆ ਸੀ। ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ ਸੀ। ਉਹਦਾ ਘਰ ਵਾਲਾ ਵਾਸ਼ਰੂਮ ਗਿਆ ਤਾਂ ਮੈਂ ਜੋਤੀ ਦੇ ਕੋਲ ਆ ਗਿਆ। ਪਰਦਾ ਸਾਈਡ ਤੇ ਕਰਕੇ ਉਹ ਮੈਨੂੰ ਕਹਿਣ ਲੱਗੀ ਕਿ ਜਲਦੀ ਇੱਥੋਂ ਚਲਾ ਜਾ। ਮੈਂ ਜੋਤੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਕਿਹਾ, ਜੋਤੀ, ਆਪਣੇ ਘਰ ਵਾਲੇ ਤੋਂ ਦੂਰ ਰਹੀਂ, ਨਹੀਂ ਤਾਂ ਮੈਂ ਉਹਨੂੰ ਮਾਰ ਦੇਊਂਗਾ। ਮੈਂ ਤੈਨੂੰ ਪਿਆਰ ਕਰਨ ਲੱਗ ਪਿਆ ਤੇ ਤੇਰੇ ਨਾਲ ਕਿਸੇ ਹੋਰ ਨੂੰ ਬਰਦਾਸ਼ਤ ਨਹੀਂ ਕਰ ਸਕਦਾ, ਤੇਰੇ ਘਰ ਵਾਲੇ ਨੂੰ ਵੀ ਨਹੀਂ। ਉਹਨੂੰ ਤਲਾਕ ਦੇ ਦੇ। ਤੇ ਇਹ ਕਹਿ ਕੇ ਉਹ ਆਪਣੀ ਦੂਸਰੀ ਘਰਵਾਲੀ ਕੋਲ ਚਲਾ ਜਾਵੇ। ਮੈਂ ਬਹੁਤ ਗੁੱਸੇ ਵਿੱਚ ਸੀ। ਜੋਤੀ ਦਾ ਤਾਂ ਰੰਗ ਹੀ ਉੱਡਿਆ ਹੋਇਆ ਸੀ। ਮੇਰੇ ਸਾਹਮਣੇ ਹੱਥ ਜੋੜ ਕੇ ਕਹਿਣ ਲੱਗੀ, ਹੁਣ ਤੂੰ ਇੱਥੋਂ ਜਾ, ਮੈਂ ਬਾਅਦ ਵਿੱਚ ਤੇਰੇ ਨਾਲ ਫੋਨ ਤੇ ਗੱਲ ਕਰ ਲਵਾਂਗੀ। ਜੇ ਮੇਰੇ ਘਰ ਵਾਲੇ ਨੇ ਤੈਨੂੰ ਦੇਖ ਲਿਆ ਤਾਂ ਅੱਜ ਹੀ ਸਾਡੀ ਦੋਹਾਂ ਦੀ ਆਖੀਰਲੀ ਰਾਤ ਹੋਊਗੀ। ਮੈਂ ਕਿਹਾ, ਤੈਨੂੰ ਡਰਨ ਦੀ ਕੋਈ ਲੋੜ ਨਹੀਂ, ਮੈਂ ਤੇਰਾ ਸਾਥ ਦੇਊਂਗਾ। ਇਹ ਕਿਹਾ ਕਿ ਮੈਂ ਕਮਰੇ ਵਿੱਚੋਂ ਬਾਹਰ ਨਿਕਲ ਗਿਆ। ਜੋਤੀ ਨੇ ਮੈਨੂੰ ਫੋਨ ਕਰਨਾ ਵੀ ਛੱਡ ਦਿੱਤਾ ਸੀ, ਪਰ ਹੁਣ ਮੈਨੂੰ ਕਈ ਰਾਤਾਂ ਤੋਂ ਨੀਂਦ ਨਹੀਂ ਆਉਂਦੀ ਸੀ। ਜਦੋਂ ਵੀ ਮੈਨੂੰ ਖਿਆਲ ਆਉਂਦਾ ਤਾਂ ਉਹ ਆਪਣੇ ਘਰ ਵਾਲੇ ਦੇ ਕੋਲ ਹੋਊਗੀ, ਮੈਨੂੰ ਬੇਚੈਨੀ ਜਿਹੀ ਹੋਣ ਲੱਗ ਪਈ ਸੀ। ਮੈਂ ਜੋਤੀ ਨੂੰ ਪਤਾ ਨਹੀਂ ਕਿੰਨੇ ਮੈਸੇਜ ਕੀਤੇ। ਉਹਨੂੰ ਕਹਿੰਦਾ ਸੀ ਕਿ ਮੈਂ ਤੈਨੂੰ ਮਿਲਣਾ, ਮੈਂ ਤੈਨੂੰ ਦੇਖੇ ਬਿਨਾਂ ਨਹੀਂ ਰਹਿ ਸਕਦਾ। ਉਹ ਮੈਨੂੰ ਬਹਾਨੇ ਬਣਾ ਕੇ ਰੋਕ ਦਿੰਦੀ ਸੀ। ਮੇਰੇ ਦਿਲ ਵਿੱਚ ਆਪਣੇ ਪਿਆਰ ਦੀ ਅੱਗ ਲਾ ਕੇ ਮੇਰੇ ਤੋਂ ਦੂਰ ਰਹਿਣ ਲੱਗ ਪਈ ਸੀ। ਮੈਂ ਤਾਂ ਉਹਦਾ ਕਰਕੇ ਬਹੁਤ ਪਰੇਸ਼ਾਨ ਰਹਿੰਦਾ ਸੀ। ਸ਼ਾਇਦ ਮੈਨੂੰ ਪਾਪ ਦੀ ਆਦਤ ਹੋ ਗਈ ਸੀ। ਇੱਕ ਵਾਰ ਮੇਰੇ ਤੋਂ ਰਿਹਾ ਨਾ ਗਿਆ ਤਾਂ ਮੈਂ ਇੱਕ ਪੀਜ਼ਾ ਲੈ ਕੇ ਉਹਦੇ ਘਰ ਪਹੁੰਚ ਗਿਆ। ਦਰਵਾਜ਼ਾ ਵੀ ਉਸੇ ਨੇ ਖੋਲ੍ਹਿਆ ਸੀ। ਮੈਨੂੰ ਦੇਖ ਕੇ ਹੈਰਾਨ ਹੋ ਗਈ ਤੇ ਕਹਿਣ ਲੱਗੀ ਕਿ ਕਿਉਂ ਆਇਆ? ਮੈਂ ਕਿਹਾ ਕਿ ਰਹਿ ਨਹੀਂ ਸਕਦਾ ਤੇਰੇ ਬਿਨਾਂ। ਉਹ ਕਹਿਣ ਲੱਗੀ ਕਿ ਮੇਰਾ ਸੱਸ ਸਹੁਰਾ ਵੀ ਕਮਰੇ ਵਿੱਚ ਹੀ ਆ, ਤੂੰ ਜਾ। ਪਰ ਮੈਂ ਘਰ ਦੇ ਅੰਦਰ ਆ ਗਿਆ। ਮੈਂ ਕਿਹਾ, ਮੈਂ ਆਪਣੇ ਦਿਲ ਦਾ ਕੀ ਕਰਾਂ ਜੋਤੀ, ਮੈਂ ਪਾਗਲ ਹੋ ਗਿਆ ਤੇ ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਉਹ ਮੈਨੂੰ ਆਪਣੇ ਕਮਰੇ ਵਿੱਚ ਲੈ ਗਈ ਤੇ ਸੀਨੇ ਨਾਲ ਲਾ ਕੇ ਕਹਿਣ ਲੱਗੀ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਪਰ ਮੇਰੀ ਮਜਬੂਰੀ ਨੂੰ ਸਮਝ।
ਇਹ ਕਹਿ ਕੇ ਉਹ ਮੇਰੇ ਤੋਂ ਪਿੱਛੇ ਹੋ ਗਈ, ਪਰ ਮੈਨੂੰ ਸਬਰ ਕਿੱਥੇ ਸੀ? ਮੈਂ ਕਿੱਦਾਂ ਉਹਦੇ ਤੋਂ ਦੂਰ ਰਹਿ ਸਕਦਾ ਸੀ? ਕਿੰਨੀਆਂ ਰਾਤਾਂ ਸਿਰਫ ਮੈਂ ਉਹਦੀ ਯਾਦ ਵਿੱਚ ਹੀ ਬੇਚੈਨੀ ਨਾਲ ਲੰਘਾਈਆਂ ਸੀ। ਮੈਂ ਉਹਨੂੰ ਆਪਣੀ ਬਾਹਾਂ ਵਿੱਚ ਲੈ ਲਿਆ ਤੇ ਉਹਨੂੰ ਪਿਆਰ ਕਰਨ ਲੱਗ ਪਿਆ, ਪਰ ਮੈਨੂੰ ਮੇਰੇ ਕੋਲੋਂ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਅਚਾਨਕ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਸ਼ਾਇਦ ਜਲਦਬਾਜ਼ੀ ਵਿੱਚ ਜੋਤੀ ਕਮਰੇ ਦਾ ਦਰਵਾਜ਼ਾ ਲੌਕ ਕਰਨਾ ਭੁੱਲ ਗਈ ਸੀ। ਸਾਹਮਣੇ ਉਹਦਾ ਸਹੁਰਾ ਖੜ੍ਹਾ ਸੀ। ਉਹਨੂੰ ਦੇਖ ਕੇ ਤਾਂ ਮੇਰਾ ਰੰਗ ਹੀ ਉੱਡ ਗਿਆ। ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਮੈਨੂੰ ਫਸਾ ਚੁੱਕੀ ਸੀ। ਉਹਦਾ ਸਹੁਰਾ ਮੇਰੇ ਕੋਲ ਆਇਆ ਤੇ ਮੈਨੂੰ ਗਲੇ ਤੋਂ ਫੜ ਕੇ ਮੇਰੇ ਮੂੰਹ ਤੇ ਦੋ ਤਿੰਨ ਥੱਪੜ ਮਾਰ ਦਿੱਤੇ ਤੇ ਮੈਨੂੰ ਕੁੱਟਣ ਲੱਗ ਪਿਆ। ਉਹਨਾਂ ਨੇ ਰੌਲਾ ਪਾ ਦਿੱਤਾ ਤੇ ਹੋਰ ਵੀ ਮੁਹੱਲੇ ਦੇ ਮੁੰਡੇ ਆ ਗਏ, ਉਹ ਵੀ ਮੈਨੂੰ ਮਾਰਨ ਲੱਗ ਪਏ। ਜੋਤੀ ਦਾ ਘਰ ਵਾਲਾ ਵੀ ਆ ਗਿਆ, ਉਹਨੇ ਵੀ ਮੈਨੂੰ ਬਹੁਤ ਮਾਰਿਆ। ਕਹਿਣ ਲੱਗਾ ਕਿ ਮੈਂ ਤੈਨੂੰ ਜੇਲ੍ਹ ਭੇਜ ਦੇਊਂਗਾ ਕਿ ਤੂੰ ਮੇਰੀ ਘਰਵਾਲੀ ਦੇ ਨਾਲ ਜ਼ਬਰਦਸਤੀ ਕਰ ਰਿਹਾ। ਮੈਂ ਕਿਹਾ ਕਿ ਮੈਂ ਜੋਤੀ ਨੂੰ ਬਹੁਤ ਪਿਆਰ ਕਰਦਾ, ਉਹ ਵੀ ਮੈਨੂੰ ਬਹੁਤ ਪਿਆਰ ਕਰਦੀ ਆ, ਮੈਂ ਉਹਨੂੰ ਛੱਡ ਨਹੀਂ ਸਕਦਾ। ਮੇਰਾ ਹੀ ਕਹਿਣਾ ਕਿ ਜੋਤੀ ਦਾ ਰੰਗ ਉੱਡ ਗਿਆ ਤੇ ਉਹ ਆਪਣੇ ਘਰ ਵਾਲੇ ਦੇ ਸਾਹਮਣੇ ਸਾਫ਼ ਹੀ ਮੁੱਕਰ ਗਈ ਤੇ ਕਹਿਣ ਲੱਗੀ, ਝੂਠ ਬੋਲਦਾ ਏ, ਮੈਂ ਇਹਨੂੰ ਨਹੀਂ ਜਾਣਦੀ। ਮੈਂ ਕਿਹਾ ਕਿ ਜੋਤੀ, ਤੈਨੂੰ ਡਰਨ ਦੀ ਕੋਈ ਲੋੜ ਨਹੀਂ, ਅਸੀਂ ਪਿਆਰ ਕੀਤਾ, ਕਹਿ ਦੇ ਕਿ ਤੂੰ ਮੈਨੂੰ ਪਿਆਰ ਕਰਦੀ ਆ। ਉਹ ਕਹਿਣ ਲੱਗੀ ਕਿ ਗੋਪੀ ਇਹ ਝੂਠ ਬੋਲਦਾ ਤੇ ਮੈਨੂੰ ਬਦਨਾਮ ਕਰਦਾ ਕਿ ਇਹ ਸਜ਼ਾ ਤੋਂ ਬਚ ਜਾਵੇ, ਇਹਨੂੰ ਜੇਲ੍ਹ ਭੇਜ ਦਿਓ। ਮੇਰੀ ਗੱਲ ਤੇ ਕਿਸੇ ਨੇ ਵਿਸ਼ਵਾਸ ਨਹੀਂ ਕੀਤਾ। ਜੋਤੀ ਕਹਿਣ ਲੱਗੀ ਕਿ ਇਹ ਮੁੰਡਾ ਮੈਨੂੰ ਬਲੈਕਮੇਲ ਕਰਦਾ ਕਿ ਤੇਰੇ ਘਰ ਵਾਲੇ ਦੇ ਸਾਹਮਣੇ ਤੈਨੂੰ ਝੂਠਾ ਸਾਬਤ ਕਰੂੰਗਾ। ਜੋਤੀ ਝੂਠੀ ਸੀ, ਧੋਖੇਬਾਜ਼ ਸੀ। ਉਹਦੇ ਘਰ ਵਾਲੇ ਨੇ ਦੂਜਾ ਵਿਆਹ ਨਹੀਂ ਕਰਵਾਇਆ ਸੀ। ਉਹ ਹਰ ਦੂਜੇ ਮਹੀਨੇ ਇੰਡੀਆ ਆਉਂਦਾ ਸੀ ਤੇ ਕਈ ਵਾਰ ਉਹਦੇ ਨਾਲ ਬਾਹਰਲੇ ਦੇਸ਼ ਵੀ ਘੁੰਮਣ ਲਈ ਜਾ ਚੁੱਕੀ ਸੀ। ਹਰ ਮਹੀਨੇ ਉਹਦੇ ਲਈ ਅਲੱਗ ਪੈਸੇ ਵੀ ਭੇਜਦਾ ਸੀ। ਉਸ ਔਰਤ ਨੂੰ ਬਹੁਤ ਸ਼ੌਂਕ ਸੀ ਕਿ ਨੌਜਵਾਨ ਮੁੰਡਿਆਂ ਨੂੰ ਬੇਵਕੂਫ ਬਣਾ ਕੇ ਆਪਣੀਆਂ ਉਹਨਾਂ ਦੀਆਂ ਖੱਟੀਆਂ ਮਿੱਠੀਆਂ ਗੱਲਾਂ ਸੁਣਨੀਆਂ ਤੇ ਮੈਂ ਵੀ ਉਹਦੀਆਂ ਗੱਲਾਂ ਵਿੱਚ ਆ ਕੇ ਜੇਲ੍ਹ ਵਿੱਚ ਬੈਠਾ ਸੀ। ਮੈਨੂੰ 2 ਸਾਲ ਦੀ ਕੈਦ ਹੋ ਗਈ। ਮੇਰੇ ਮਾਂ-ਪਿਓ ਵਕੀਲਾਂ ਤੇ ਪੁਲਿਸ ਵਾਲਿਆਂ ਨੂੰ ਪੈਸੇ ਦੇ ਕੇ ਮੈਨੂੰ ਬਾਹਰ ਲਿਆਉਣ ਦੀ ਕੋਸ਼ਿਸ਼ ਕਰਦੇ ਸੀ ਤਾਂ ਕਿ ਮੈਂ ਜੇਲ੍ਹ ਤੋਂ ਬਾਹਰ ਆ ਜਾਵਾਂ, ਪਰ ਮੈਂ ਇਹੋ ਜਿਹੀ ਘਟੀਆ ਔਰਤ ਦਾ ਰੂਪ ਪਹਿਲੀ ਵਾਰ ਦੇਖਿਆ ਸੀ। ਘਰ ਵਾਲੇ ਦੇ ਹੁੰਦੇ ਹੋਏ ਉਹ ਕਿਸੇ ਹੋਰ ਮਰਦ ਨਾਲ ਸੰਬੰਧ ਬਣਾ ਰਹੀ ਸੀ। ਉਹ ਝੂਠਾ ਰੋਣਾ ਦਿਖਾ ਕੇ ਮੈਨੂੰ ਇਸਤੇਮਾਲ ਕਰਦੀ ਰਹੀ ਸੀ। ਜਾਣ ਬੁੱਝ ਕੇ ਮੈਨੂੰ ਰਾਤਾਂ ਨੂੰ ਬੁਲਾਇਆ, ਜਦ ਕਿ ਮੀਂਹ ਦੀ ਖਬਰ ਪਹਿਲਾਂ ਹੀ ਆ ਗਈ ਸੀ ਕਿ ਅੱਜ ਬਹੁਤ ਜ਼ਿਆਦਾ ਮੀਂਹ ਪੈਣ ਵਾਲਾ ਤੇ ਉਹਨੂੰ ਪਤਾ ਵੀ ਸੀ ਕਿ ਮੀਂਹ ਵਿੱਚ ਮੈਨੂੰ ਬੁਲਾ ਕੇ ਉਹਨੇ ਜਾਣ ਬੁੱਝ ਕੇ ਹੀ ਮੇਰੇ ਨਾਲ ਇਹ ਸਭ ਕੁਝ ਕੀਤਾ। ਪਿਆਰ ਦਾ ਨਾਮ ਦੇ ਕੇ ਮੇਰੇ ਕੋਲੋਂ ਆਪਣੀ ਖੁਆਇਸ਼ ਪੂਰੀ ਕਰ ਲਈ ਤੇ ਅੱਜ ਤੱਕ ਮੈਂ ਇਹੀ ਸੁਣਿਆ ਸੀ ਕਿ ਮਰਦ ਹਵਸ ਦਾ ਪੁਜਾਰੀ ਹੁੰਦਾ, ਪਰ ਇਹ ਔਰਤ ਸੀ ਹਵਸ ਦੀ ਪੁਜਾਰਨ ਨਿਕਲੀ ਸੀ। ਇੱਥੇ ਤਾਂ ਝੂਠ ਬੋਲ ਕੇ ਬਚ ਗਈ, ਪਰ ਰੱਬ ਦੇ ਸਾਹਮਣੇ ਕੀ ਕਰੂਗੀ? ਬੇਸ਼ੱਕ ਮੈਂ ਕਸੂਰਵਾਰ ਸੀ, ਪਰ ਗੁਨਾਹ ਤੋਂ ਮੈਨੂੰ ਵੀ ਬਚਣਾ ਚਾਹੀਦਾ ਸੀ। ਮੈਂ ਵੀ ਉਹਦੇ ਪਿਆਰ ਵਿੱਚ ਫਸ ਗਿਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।
ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।